ਮੁੱਖ ਮੰਤਰੀ Bhagwant Maan ਸਖਤੀ ਦੇ ਵਿੱਚ ਨਜ਼ਰ ਆ ਰਹੇ ਨੇ। ਕੱਲ ਡੀਸੀਆਂ ਦੇ ਨਾਲ ਤੇ ਅੱਜ ਐਸਐਸਪੀ ਦੇ ਨਾਲ ਮੁਲਾਕਾਤ ਕਰਨ ਲੱਗੇ ਨੇ ਔਰ ਇਸ ਮੀਟਿੰਗ ਦੇ ਵਿੱਚ ਕਹਿੰਦੇ ਕਿ ਕਾਫੀ ਸਖਤ ਹੁਕਮ, ਸਖਤ ਲਹਿਜਾ ਜਿਹੜਾ ਅਫਸਰਾਂ ਤੇ ਵਰਤਦੇ ਨਜ਼ਰ ਆਇਆ ਔਰ ਕਲਾਸ ਕਹਿੰਦੇ ਚੰਗੀ ਤਰ੍ਹਾਂ ਲਾਈ ਹੈ। ਮੁੱਖ ਮੰਤਰੀ ਨੇ ਇਹ ਵੀ ਕਹਿੰਦੇ ਸਾਫ਼ ਕੀਤਾ ਹੈ ਕਿ ਜੇਕਰ ਥੱਲੜਾ ਮੁਲਾਜ਼ਮ ਕੋਈ ਗਲਤੀ ਕਰਦਾ ਪਾਇਆ ਗਿਆ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਐਸਐਸਪੀ ਤੇ ਡੀਸੀ ਦੀ ਹੋਊਗੀ ਤੇ ਕਾਰਵਾਈ ਵੀ ਹੋਊਗੀ। ਕੀ ਮੁੱਖ ਮੰਤਰੀ Bhagwant Maan ਦੇ ਇਹ ਕਦਮ ਜਿਹੜੇ ਇਸ ਵਾਲੇ ਪਾਸੇ ਨੂੰ ਸਹੀ ਨੇ ਕਿ ਜੇ ਥੱਲੜੇ ਮੁਲਾਜ਼ਮ ਦੀ ਗਲਤੀ ਕਰਕੇ ਐਸਐਸਪੀ ਤੇ ਡੀਸੀ ਜ਼ਿੰਮੇਵਾਰ ਹੋਣਗੇ ਤਾਂ ਫਿਰ ਥੱਲੜੇ ਐਮਐਲਏਆਂ ਦੀ ਗਲਤੀ ਦੇ ਜ਼ਿੰਮੇਵਾਰ ਮੁੱਖ ਮੰਤਰੀ Bhagwant Maan ਕਿਉਂ ਨਹੀਂ, ਜੋ ਕੁਝ ਥੱਲੇ ਜਿਹੜਾ ਚੱਲ ਰਿਹਾ? ਔਰ ਅਫਸਰ ਸੁਣਦੇ ਕਿਉਂ ਨਹੀਂ? ਜਿਹੜੀ ਵਿਧਾਇਕਾਂ ਦੀ ਇਹ ਗੱਲ ਕਹੀ ਗਈ ਹੈ ਮੁੱਖ ਮੰਤਰੀ ਨੇ ਕਿ ਮੈਂ ਜਿਹੜੀਆਂ ਉਹ ਮੰਥਨ ਮੀਟਿੰਗਾਂ ਦੇ ਵਿੱਚੋਂ ਫੀਡਬੈਕ ਲਈ ਹੈ ਕਿ ਤੁਸੀਂ ਸਾਡੇ ਵਿਧਾਇਕਾਂ ਦੀ ਸੁਣਦੇ ਨਹੀਂ, ਸੁਣਦੇ ਕਿਉਂ ਨਹੀਂ ਆਖਰ ਅਫਸਰ? ਇਸ ਤੇ ਵੀ ਬਹੁਤ ਵੱਡਾ ਜਿਹੜਾ ਖੁਲਾਸਾ ਕਰਨਾ ਹੈ ਕਿ ਅਫਸਰ ਵਿਧਾਇਕਾਂ ਦੀ ਸੁਣਦੇ ਕਿਉਂ ਨਹੀਂ, ਗੱਲਬਾਤ ਇਸ ਤੇ ਕਰਨੀ ਹੈ। ਔਰ ਬਹੁਤ ਅਹਿਮ ਖਬਰ ਔਰ ਧਿਆਨ ਮੰਗਦੀ ਖਬਰ ਹੈ ਕਿ ਮੁੱਖ ਮੰਤਰੀ ਇਸ ਤਰੀਕੇ ਦੇ ਨਾਲ ਕਰਕੇ ਕਰਨ ਕੀ, ਸਾਬਤ ਕੀ ਕਰਨਾ ਚਾਹੁੰਦੇ ਆ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਆ। ਦੂਜੇ ਪਾਸੇ EVM ਦੇ ਉੱਪਰ ਇੱਕ ਵਾਰ ਫਿਰ ਵੱਡੇ ਸਵਾਲ ਉੱਠੇ ਆ, ਕੀ ਸਵਾਲ ਉੱਠੇ ਆ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਕੀ ਕੁਝ ਗੱਲਾਂ ਬਾਤਾਂ ਨੇ, ਅੰਕੜੇ ਕੀ ਬਦਲੇ ਗਏ ਆ, ਕੀ ਇਹਦੇ ਵਿੱਚ ਹੁਣ ਕੁਝ ਹੋਊਗਾ, ਬਦਲਾਅ ਹੋਊਗਾ ਜਾਂ ਨਹੀਂ। ਨਾਲ ਹੀ ਨਾਲ ਪੰਜਾਬ ਇੱਕ ਗਹਿਰੇ ਸੰਕਟ ਦੇ ਵੱਲ ਹੈ ਔਰ ਪੰਜਾਬ ਨੂੰ ਸਖਤ ਚੇਤਾਵਨੀ ਦੇ ਦਿੱਤੀ ਗਈ ਹੈ। ਕਿਹਦੇ ਵੱਲੋਂ ਕੀ ਸੰਕਟ ਹੈ, ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰੂੰ, ਫਿਰ ਪ੍ਰੋਗਰਾਮ ਦੀ ਸ਼ੁਰੂਆਤ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਕੱਲ ਮੁੱਖ ਮੰਤਰੀ Bhagwant Maan ਹੋਣਾਂ ਨੇ ਡੀਸੀ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਅੱਜ ਉਹ ਮੁਲਾਕਾਤ ਜਿਹੜੀ ਕਰਨ ਜਾ ਰਹੇ ਨੇ ਐਸਐਸਪੀ ਦੇ ਨਾਲ, ਤੇ ਸਾਰੇ ਐਸਐਸਪੀ ਜਿਹੜੇ ਜ਼ਿਲ੍ਹੇ ਦੇ ਸਾਰੇ ਪੁਲਿਸ ਮੁਖੀ ਉਹ ਹੋਣਗੇ। ਔਰ ਕਹਿੰਦੇ ਕਿ ਕੱਲ ਡੀਸੀਆਂ ਦੇ ਉੱਪਰ ਕਾਫੀ ਵਰੇ ਆ ਮੁੱਖ ਮੰਤਰੀ Bhagwant Maan ਔਰ ਇਹ ਗੱਲਾਂ ਕਹਿੰਦੇ ਉੱਥੇ ਨਜ਼ਰ ਆਏ ਆ ਕਿ ਭਾਈ ਜੇ ਲੋਕਾਂ ਦੀ ਖੱਜਲ ਖੁਆਰੀ ਹੋਈ ਤਾਂ ਡੀਸੀ ਜਿਹੜੇ ਜ਼ਿੰਮੇਵਾਰ ਹੋਣਗੇ। ਇਹ ਵੀ ਕਹਿੰਦੇ ਗੱਲਾਂ ਕਹੀਆਂ ਗਈਆਂ ਨੇ ਕਿ ਜੇਕਰ ਥੱਲੇ ਕੋਈ ਕਰਪਸ਼ਨ ਕਰਦਾ ਫੜਿਆ ਗਿਆ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਐਸਐਸਪੀ ਤੇ ਡੀਸੀ ਦੀ ਹੋਊਗੀ। ਬਿਲਕੁਲ ਠੀਕ ਹੈ ਔਰ ਜ਼ਿੰਮੇਵਾਰੀ ਤੈਅ ਹੋਣੀ ਵੀ ਚਾਹੀਦੀ ਹੈ, ਪਰ ਕੀ ਜ਼ਿੰਮੇਵਾਰੀ ਤੈਅ ਜਦੋਂ ਵਿਧਾਇਕ ਥੱਲੇ ਕਾਲੇ ਧੰਦੇ ਕਰਦੇ ਆ, ਕੀ ਉਹਦੀ ਜ਼ਿੰਮੇਵਾਰੀ ਤੈਅ ਨਹੀਂ ਹੋਣੀ ਚਾਹੀਦੀ ਮੁੱਖ ਮੰਤਰੀ ਦੀ? ਕੋਈ ਵੀ ਮੁੱਖ ਮੰਤਰੀ ਚਾਹੇ ਪਿਛਲੇ ਆ, ਜੇ ਥੱਲੜਾ ਮੁਲਾਜ਼ਮ ਕੋਈ ਗਲਤ ਕੰਮ ਕਰਦਾ ਤਾਂ ਫਿਰ ਉਹ ਤੁਸੀਂ ਕਹਿ ਰਹੇ ਹੋ ਕਿ ਐਸਐਸਪੀ ਤੇ ਡੀਸੀ ਦੀ ਜ਼ਿੰਮੇਵਾਰੀ ਹੋਊ ਤੇ ਕਾਰਵਾਈ ਵੀ ਹੋਊ, ਤੇ ਜੇ ਕੋਈ ਥੱਲੇ ਵਿਧਾਇਕ ਤੇ ਮੰਤਰੀ ਕਾਲੇ ਕਾਰਨਾਮੇ ਕਰਦਾ ਤਾਂ ਉਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਕਿਉਂ ਨਹੀਂ? ਔਰ ਦੂਜੇ ਪਾਸੇ ਇਹ ਮੁੱਖ ਮੰਤਰੀ Bhagwant Maan ਕਹਿੰਦੇ ਕਿ ਸਾਡੇ ਜੀ ਵਿਧਾਇਕ ਮੰਤਰੀ ਮੀਟਿੰਗਾਂ ਦੇ ਵਿੱਚ ਕਹਿ ਕੇ ਗਏ ਆ ਕਿ ਅਫਸਰ ਸਾਡੀ ਸੁਣਦੇ ਨਹੀਂ। ਅਫਸਰਸ਼ਾਹੀ ਹੁਣ ਅਣਖੀ ਸਾਹਿਬ ਸੁਣਦੀ ਕਿਉਂ ਨਹੀਂ? ਇਸ ਵਾਲੇ ਪਾਸੇ ਤਾਂ ਮੈਨੂੰ ਇਹ ਲੱਗਦਾ ਕਿ ਜੇਕਰ ਕੋਈ ਸਹੀ ਕੰਮ ਹੈ ਤਾਂ ਫੇਰ ਵਿਧਾਇਕ ਦੀ ਦਖਲਅੰਦਾਜ਼ੀ ਤੋਂ ਬਾਅਦ ਕਿਸੇ ਅਫਸਰ ਦੀ ਜ਼ਰੂਰਤ ਨਹੀਂ ਕਿ ਕੋਈ ਕੰਮ ਰੋਕ ਦੇਵੇ ਸਹੀ ਕੰਮ। ਅਸਲ 'ਚ ਕੰਮ ਹੁੰਦੇ ਉਹ ਨਹੀਂ ਜਿਹੜੇ ਇਹ ਵਿਧਾਇਕ ਗਲਤ ਕਰਵਾਉਣਾ ਚਾਹੁੰਦੇ ਅਫਸਰਾਂ ਤੋਂ, ਮੈਨੂੰ ਇਉਂ ਲੱਗਦਾ। ਕਿਵੇਂ ਦੇਖਦੇ ਹੋ ਪੂਰੀਆਂ ਚੀਜ਼ਾਂ?
ਸੁਖਵਿੰਦਰ ਜੀ, ਜਦੋਂ ਦੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Aam Aadmi Party ਦੀ ਬੁਰੀ ਤਰ੍ਹਾਂ ਹਾਰ ਹੋਈ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਮੁੱਖ ਮੰਤਰੀ ਸਾਹਿਬ ਐਕਸ਼ਨ ਮੋਡ 'ਚ ਉਹ ਨਜ਼ਰ ਜਿਹੜੇ ਉਹ ਆ ਰਹੇ ਹੈ। ਇਸ ਹਾਰ ਦਾ ਜ਼ਮੀਨੀ ਹਕੀਕਤ ਦਾ ਪਤਾ ਲਾਉਣ ਵਾਸਤੇ ਉਹਨਾਂ ਕੋਲ ਵੱਖ-ਵੱਖ ਹਲਕਿਆਂ ਦਾ ਉਹਨਾਂ ਨੇ ਦੌਰਾ ਕੀਤਾ, ਜਿੱਥੇ ਵਿਧਾਇਕਾਂ ਵੱਲੋਂ ਉਹਨਾਂ ਦੇ ਅੱਗੇ ਕਈ ਤਰੀਕੇ ਦੇ ਜਿਹੜੀਆਂ ਗੱਲਾਂ ਉਹ ਕਹੀਆਂ ਗਈਆਂ ਔਰ ਵੱਡੀ ਗੱਲ ਇਹੋ ਕਹੀ ਗਈ ਕਿ ਜਿਹੜੀ ਅਫਸਰਸ਼ਾਹੀ ਆ ਉਹਨਾਂ ਦੀ ਸੁਣਦੀ ਨਹੀਂ ਆ, ਉਹਨਾਂ ਨੂੰ ਨਜ਼ਰ ਅੰਦਾਜ਼ ਕਰਦੀ। ਨਾਲ ਹੀ ਨਾਲ ਉਹਨਾਂ ਦੇ ਨੋਟਸ ਵਿੱਚ ਇਹ ਵੀ ਆਇਆ ਕਿ ਜਿਹੜਾ ਭ੍ਰਿਸ਼ਟਾਚਾਰ ਆ ਉੱਪਰੋਂ ਲੈ ਕੇ ਥੱਲੇ ਤੱਕ ਤੇ ਥੱਲਿਓਂ ਲੈ ਕੇ ਉੱਪਰ ਤੱਕ ਉਸੇ ਤਰੀਕੇ ਨਾਲ ਫੈਲਿਆ। ਨਾਲ ਹੀ ਨਾਲ ਇਹ ਵੀ ਉਹਨਾਂ ਨੂੰ ਹਾਰ ਦੇ ਕਾਰਨ ਦੱਸੇ ਗਏ ਕਿ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਨਸ਼ੇ ਦਾ ਖਮਿਆਜਾ ਜਿਹੜਾ ਚੱਲਦਾ ਪਿਆ ਦੌਰ ਅੱਗੇ ਨਾਲੋਂ ਹੋਰ ਵੱਧ ਗਿਆ, ਉਸ ਨੂੰ ਰੋਕਣ ਵਾਸਤੇ ਇਹ ਸਰਕਾਰ ਬੁਰੀ ਤਰ੍ਹਾਂ ਅਸਫਲ ਰਹੀ ਆ ਤੇ ਜਿਸ ਕਰਕੇ ਲੋਕਾਂ ਦਾ ਗੁੱਸਾ ਇਹਨਾਂ ਚੋਣਾਂ ਦੇ ਵਿੱਚ ਨਿਕਲਿਆ। ਇਸ ਚੀਜ਼ ਨੂੰ ਲੈ ਕੇ Bhagwant Maan ਹੋਣਾਂ ਨੇ ਆ ਜਿਹੜਾ ਐਕਸ਼ਨ ਮੋਡ 'ਚ ਨਜ਼ਰ ਆਏ ਤੇ ਜਿਸ ਦੇ ਸਿਲਸਿਲੇ ਵਜੋਂ ਕੱਲ ਪਹਿਲਾਂ ਉਹਨਾਂ ਨੇ ਡੀਸੀ ਦੇ ਨਾਲ ਮੁਲਾਕਾਤ ਕੀਤੀ ਆ, ਪੰਜਾਬ ਦੇ ਸਮੂਹ ਡੀਸੀਆਂ ਦੇ ਨਾਲ। ਤਾਂ ਤੁਸੀਂ ਆਪਣੀ ਭੂਮਿਕਾ 'ਚ ਦੱਸ ਹੀ ਦਿੱਤਾ ਕਿ ਬੜੇ ਉਹ ਸਖਤ ਰੌਂਦ ਦੇ ਵਿੱਚ ਆਏ ਔਰ ਬੜੇ ਸਖਤ ਨਿਰਦੇਸ਼ ਜਿਹੜੇ ਉਹਨਾਂ ਵੱਲੋਂ ਜਾਰੀ ਕੀਤੇ ਗਏ ਕਿ ਹਾਂ ਭਈ ਜੇਕਰ ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਭ੍ਰਿਸ਼ਟਾਚਾਰ ਹੁੰਦਾ ਤਾਂ ਉਸ ਦੀ ਜ਼ਿੰਮੇਵਾਰੀ ਜਿਹੜੀ ਆ ਡੀਸੀ ਦੀ ਹੋਏਗੀ, ਜੇ ਲੋਕ ਖੱਜਲ ਖੁਆਰ ਹੁੰਦੇ ਆ। ਬਿਲਕੁਲ ਮੁੱਖ ਮੰਤਰੀ ਸਾਹਿਬ ਦਾ ਇਹ ਸੁਨੇਹਾ ਜਿਹੜਾ ਆ ਸ਼ਲਾਘਾਯੋਗ ਆ, ਇਸ ਤਰ੍ਹਾਂ ਹੋਣਾ ਚਾਹੀਦਾ ਕਿਉਂਕਿ ਉਹ ਲੋਕਾਂ ਦੇ ਨੁਮਾਇੰਦੇ ਨੇ, ਲੋਕਾਂ ਦੇ ਮੁੱਖ ਮੰਤਰੀ ਆ ਤੇ ਅਫਸਰਸ਼ਾਹੀ ਨੂੰ ਕਿਹਾ ਕਿ ਤੁਸੀਂ ਲੋਕਾਂ ਦੇ ਸੇਵਕ ਜੇ ਤੇ ਫਿਰ ਸੇਵਕ ਨੂੰ ਸੇਵਕ ਵਰਗੀ ਭੂਮਿਕਾ ਜਿਹੜੀ ਨਿਭਾਉਣੀ ਚਾਹੀਦੀ ਹੈ। ਨਾਲ ਹੀ ਨਾਲ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਗੱਲ ਕਹੀ ਕਿ ਇਹਦੇ ਨਾਲ ਹੀ ਇੱਕ ਮੁੱਖ ਮੰਤਰੀ ਖਿੜਕੀ ਜਿਹੜੀ ਆ, ਇਹ ਤਾਂ 2022 ਤੋਂ ਹੀ ਸੁਣਦੇ ਆ ਰਹੇ ਆ, ਸ਼ੁਰੂ ਕੀਤੀ ਜਾਵੇਗੀ, ਜਿਹੜੀ ਸਿੱਧੀ ਰਿਪੋਰਟ ਜਿਹੜੀ ਆ ਮੁੱਖ ਮੰਤਰੀ ਨੂੰ ਕਰੇਗੀ, ਜਿਹੜੇ ਮੁੱਖ ਮੰਤਰੀ ਸਾਹਿਬ ਦੇ ਕੰਮਾਂ ਨੇ ਇੱਕ ਡੈਸ਼ਬੋਰਡ ਵੀ ਲਾਇਆ ਜਾਏਗਾ। ਬਹੁਤ ਸੋਹਣੀ ਉਹਨਾਂ ਨੇ ਜਿਹੜੀਆਂ ਇਹ ਗੱਲਾਂ ਬਾਤਾਂ ਕੀਤੀਆਂ। ਹੁਣ ਸਿੱਧੂ ਸਾਹਿਬ, ਜਿਹੜਾ ਪ੍ਰਸ਼ਨ ਤੁਸੀਂ ਉਠਾਇਆ ਕਿ ਵਿਧਾਇਕਾਂ ਦੀ ਇਹ ਸ਼ਿਕਾਇਤ ਆ ਕਿ ਵਿਧਾਇਕਾਂ ਦੇ ਕੰਮ ਨਹੀਂ ਹੁੰਦੇ, ਤੇ ਉਹਨਾਂ ਨੇ ਇਹ ਵੀ ਗੱਲ ਕਹੀ ਮੁੱਖ ਮੰਤਰੀ ਸਾਹਿਬ ਨੇ ਕਿ ਹਾਂ ਵੀ ਮੇਰੇ ਵਿਧਾਇਕਾਂ ਦੀ ਵਲੰਟੀਅਰਸ ਦੀ ਗੱਲ ਸੁਣਨੀ ਪਏਗੀ, ਤੁਹਾਨੂੰ ਸੁਣਨੀ ਚਾਹੀਦੀ ਹੈਗੀ ਹੈ। ਇੱਕ ਵੀਡੀਓ ਜਿਹੜਾ ਚਰਚਿਤ ਹੋਇਆ, ਚਾਹੀਦਾ ਤਾਂ ਇਹ ਸੀ ਕਿ ਉਹ ਕਹਿੰਦੇ ਕਿ ਹਰ ਵਿਅਕਤੀ ਦੀ ਤੁਹਾਨੂੰ ਗੱਲ ਸੁਣਨੀ ਚਾਹੀਦੀ ਹੈ, ਤਾਂ ਸ਼ਾਇਦ ਮੁੱਖ ਮੰਤਰੀ ਸਾਹਿਬ ਦੀ ਗੱਲ ਜਿਹੜੀ ਜ਼ਿਆਦਾ ਵਜ਼ਨਦਾਰ ਲੱਗਦੀ, ਜਿੱਥੇ ਉਹਨਾਂ ਨੇ ਆਪਣੇ ਵਿਧਾਇਕਾਂ ਨੂੰ ਤੇ ਆਪਣੇ ਵਲੰਟੀਅਰ ਨੂੰ ਅੱਗੇ ਰੱਖ ਕੇ ਸੌੜੀ ਸੋਚ ਦਾ ਇੱਕ ਪ੍ਰਮਾਣ ਦਿੱਤਾ, ਉਹਨੂੰ ਕਿਸੇ ਵੀ ਸੂਰਤ ਵਿੱਚ ਠੀਕ ਜਿਹੜਾ ਨਹੀਂ ਆਖਿਆ ਜਾ ਸਕਦਾ। ਚਲੋ ਖੈਰ, ਉਹਨਾਂ ਨੇ ਗੱਲ ਕਹਿ ਦਿੱਤੀ। ਤੁਸੀਂ ਜਿਹੜਾ ਪ੍ਰਸ਼ਨ ਉਠਾਇਆ ਕਿ ਵਿਧਾਇਕਾਂ ਦੇ ਕੰਮ ਹੁੰਦੇ ਕਿਉਂ, ਮੈਂ ਸਿੱਧੂ ਸਾਹਿਬ ਇੱਕ ਵਿਧਾਇਕ ਦਾ ਨਾਮ ਲਵਾਂਗਾ ਜਿਹੜਾ ਇਸ ਵੇਲੇ ਸਰਕਾਰ ਵੱਲੋਂ ਪੂਰਨ ਤੌਰ ਤੇ ਨਜ਼ਰ ਅੰਦਾਜ਼ ਕੀਤਾ ਹੋਇਆ, ਪਰ ਉਸ ਵਿਅਕਤੀ ਦਾ ਫੋਨ ਕਿਸੇ ਵੀ ਅਫਸਰ ਨੂੰ ਚਲੇ ਜਾਵੇ, ਚਾਹੇ ਪੰਜਾਬ ਦੇ ਚਾਹੇ ਪੰਜਾਬ ਤੋਂ ਬਾਹਰ, ਅਫਸਰ ਉਸ ਬੰਦੇ ਦਾ ਕੰਮ ਪਹਿਲ ਦੇ ਆਧਾਰ ਤੇ ਉਹਦੇ ਕੰਮ ਜਿਹੜੇ ਹੁੰਦੇ ਆ। ਮੇਰੀ ਮੁਰਾਦ ਜਿਹੜੀ ਆ ਕੰਵਰ ਵਿਜੇ ਪ੍ਰਤਾਪ ਸਿੰਘ ਤੋਂ ਹੈਗੀ। ਨਾ ਤਾਂ ਕਦੀ ਉਸਨੇ ਕਿਸੇ ਦਾ ਗਲਤ ਕੰਮ ਕਰਾਇਆ ਤੇ ਨਾ ਹੀ ਕਿਸੇ ਦੇ ਨਜਾਇਜ਼ ਕੰਮ 'ਚ ਦਖਲਅੰਦਾਜ਼ੀ ਉਸਨੇ ਕੀਤੀ ਆ। ਅਫਸਰਸ਼ਾਹੀ ਜਿਹੜੀ ਆ ਅੱਜ ਵੀ ਉਸੇ ਤਰੀਕੇ ਨਾਲ ਇੱਜ਼ਤ ਕਰਦੀ ਹੈ ਜਿਸ ਤਰੀਕੇ ਨਾਲ ਬੀਤੇ ਦੌਰ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਆਣਾ ਖੱਟਿਆ। ਇਹੋ ਜਿਹੇ ਜੇਕਰ ਵਿਅਕਤੀ ਹਨ ਤਾਂ ਮੇਰਾ ਨਹੀਂ ਖਿਆਲ ਕਦੀ ਉਹਨਾਂ ਨੇ ਸ਼ਿਕਾਇਤ ਕੀਤੀ ਹੋਵੇ। ਤੇ ਜੇਕਰ ਫਿਰ ਅਫਸਰਸ਼ਾਹੀ ਜਿਹੜੀ ਆ ਵਿਧਾਇਕਾਂ ਦੇ ਉਹਨਾਂ ਵਿਧਾਇਕਾਂ ਦੀ ਗੱਲ ਨਹੀਂ ਸੁਣਦੀ, ਤਾਂ ਫਿਰ ਵਿਧਾਇਕਾਂ ਦੇ ਜਿਹੜੇ ਗੱਲਾਂ ਹੁੰਦੀਆਂ ਨੇ ਉਹ ਇਹੋ ਜਿਹੀਆਂ ਹੁੰਦੀਆਂ ਨੇ ਕਿ ਹਾਂਜੀ ਭਾਈ ਇਹ ਜਿਹੜੀ ਸੜਕ ਆ ਐ ਨੂੰ ਕਢਾ ਦਿਓ, ਇਹ ਸੜਕ ਜਿਹੜੀ ਐ ਨੂੰ ਕਢਾ ਦਿਓ, ਇਹ ਜਿਹੜਾ ਆਪਣੇ ਹੈਗਾ ਸ਼ਰਾਬ ਦਾ ਜਿਹੜਾ ਅਸੀਂ ਪੈਮਾਨਾ ਜਾਂ ਕੀ ਸੈਂਪਲ ਜਿਹੜਾ ਉਹ ਪਾਸ ਕਰ ਦਿਓ। ਦੇਸ਼ ਦੇ ਸੰਬੰਧੀ ਬਟਾਲੇ ਵਿੱਚ ਸ਼ੈਰੀ ਕਲਸੀ ਨੇ ਵੀ ਕਈ ਗੱਲਾਂ ਕੀਤੀਆਂ ਕਿ ਮੈਂ ਅਫਸਰਾਂ ਨੂੰ ਮੇਰੇ ਉੱਤੇ ਜਿਹੜੇ ਮੇਰੇ ਦੂਜੇ ਸ਼ਰੀਕ ਨੇ ਮੇਰੇ ਉੱਤੇ ਇਲਜ਼ਾਮ ਲਾ ਰਹੇ ਨੇ, ਉਹ ਮੈਨੂੰ ਇਹ ਕਹਿ ਰਹੇ ਸੀ ਕਿ ਸਾਡੇ ਸ਼ਰਾਬ ਦੇ ਜਿਹੜੇ ਸੈਂਪਲ ਨੇ ਉਹ ਪਾਸ ਕਰਾ ਦਿਓ, ਮੈਂ ਅਫਸਰਾਂ ਨੂੰ ਕਿਹਾ ਨਹੀਂ। ਭਾਵ ਇਹੋ ਜਿਹਾ ਕੰਮ ਫਿਰ ਵਿਧਾਇਕ ਜਦੋਂ ਕਹਿੰਦੇ ਆ, ਕੋਈ ਵੀ ਵਿਧਾਇਕ ਹੋਵੇ, ਤਾਂ ਉਸ ਵਿਧਾਇਕ ਨੇ ਤਾਂ ਸੜਕ ਤੇ ਇੱਕ ਪਬਲਿਕ ਮੀਟਿੰਗ ਦੇ ਵਿੱਚ ਇਹ ਗੱਲ ਕਹੀ, ਤੇ ਉਹ ਉਦੋਂ ਕਹੀ ਕਿ ਜਦੋਂ ਉਹਨਾਂ ਦੇ ਆਪਸ ਵਿੱਚ ਜਿਹੜੇ ਜਾਤੀ ਮਫਾਦ ਜਿਹੜੇ ਵੱਧ ਗਏ। ਤੇ ਜੇਕਰ ਕੀ ਪਤਾ ਬੀਤੇ ਦਾ ਉਸ ਵਿਧਾਇਕ ਫਿਰ ਉਹਨਾਂ ਦੇ ਕਹਿਣ ਤੇ ਕਿਹੋ ਜਿਹੇ ਕੰਮ ਕਰਾਉਂਦੇ ਰਹੇ, ਤੇ ਜੇਕਰ ਫਿਰ ਅਫਸਰਸ਼ਾਹੀ ਇਹੋ ਜਿਹੇ ਨਜਾਇਜ਼ ਕੰਮਾਂ ਤੋਂ ਨਾ ਕਰਦੀ ਆ, ਤੇ ਫਿਰ ਮੇਰਾ ਨਹੀਂ ਖਿਆਲ ਕਿ ਅਫਸਰਸ਼ਾਹੀ ਕਿਸੇ ਵੀ ਸੂਰਤ ਵਿੱਚ ਗੁਨਾਹਗਾਰ ਹੈਗੀ ਆ, ਕਿਉਂਕਿ ਅਫਸਰਾਂ ਨੇ ਪੂਰਨ ਤੌਰ ਤੇ 58 ਸਾਲ ਜਿਹੜਾ ਉਹ ਕੰਮ ਕਰਨਾ ਹੁੰਦਾ, ਉਹਨਾਂ ਨੂੰ ਆਪਣੀਆਂ ਨੌਕਰੀਆਂ ਦਾ, ਆਪਣੀ ਜ਼ਿੰਮੇਵਾਰੀਆਂ ਦਾ ਪੂਰਨ ਤੌਰ ਤੇ ਅਹਿਸਾਸ ਹੁੰਦਾ। ਜਦੋਂ ਕਿ ਇਹਨਾਂ ਵਿਧਾਇਕਾਂ ਦੀ ਜਿਹੜੀ ਸਿਆਸੀ ਉਮਰ ਆ ਮਹਿਜ਼ 5 ਸਾਲ ਹੁੰਦੀ ਹੈ, 5 ਸਾਲਾਂ ਤੋਂ ਬਾਅਦ ਪਤਾ ਨਹੀਂ ਆਉਣਾ ਹੁੰਦਾ ਕਿ ਨਹੀਂ ਹੋਣਾ ਹੁੰਦਾ, ਇਹ ਕੋਈ ਨਹੀਂ। ਪਰ ਜਿਹੜਾ ਇੱਕ ਅਫਸਰ ਸਰਕਾਰੀ ਕੁਰਸੀ ਤੇ ਬੈਠਾ ਘੱਟ ਤੋਂ ਘੱਟ ਨੇਕ ਨੀਤੀ ਨਾਲ ਕੰਮ ਕਰੇ ਤਾਂ 58 ਸਾਲ ਉਸਨੇ ਉੱਤੇ ਪੂਰਨ ਤੌਰ ਤੇ ਨੌਕਰੀ ਜਿਹੜੀ ਕਰਨੀ ਹੁੰਦੀ ਹੈ। ਤਾਂ ਅਫਸਰਸ਼ਾਹੀ ਫਿਰ ਇਸੇ ਹੀ ਕਾਰਨ ਜਿਹੜੇ ਗਲਤ ਕੰਮਾਂ ਤੋਂ ਜਦੋਂ ਨਾ ਕਰਦੀ ਹੈ ਤਾਂ ਫਿਰ ਇਹ ਵਿਧਾਇਕ ਨਾਰਾਜ਼ ਹੋ ਕੇ ਮੁੱਖ ਮੰਤਰੀ ਸਾਹਿਬ ਕੋਲ ਕਰਦੇ ਆ। ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਆਪਣੇ ਵਿਧਾਇਕਾਂ ਨੂੰ ਲਗਾਮ ਪਾ ਕੇ ਰੱਖਣ ਕਿ ਹਾਂ ਵੀ ਗਲਤ ਕੰਮ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ। ਤੁਸੀਂ ਨਾਲ ਹੀ ਇੱਕ ਭੂਮਿਕਾ 'ਚ ਸਵਾਲ ਉਠਾਇਆ ਕਿ ਜੇਕਰ MLA ਗਲਤ ਕੰਮ ਕਰਦੇ ਆ ਤਾਂ ਫਿਰ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਕਿਉਂ ਨਹੀਂ? ਸਿੱਧੂ ਸਾਹਿਬ, ਇਹਦਾ ਬੀਤੇ ਦੌਰ 'ਚ ਤੁਹਾਨੂੰ ਕਈ ਵਾਰੀ ਆਪਾਂ ਗੱਲਾਂ ਕੀਤੀਆਂ ਕਿ ਮੁੱਖ ਮੰਤਰੀ ਨੇ ਪਹਿਲਾਂ ਹੀ ਕਲੀਨ ਚਿੱਟਾਂ ਵਾਲੀ ਜੱਬੀ ਜਿਹੜੀ ਆ ਉਹ ਜੇਬ 'ਚ ਪਾਈ ਹੁੰਦੀ ਹੈ, ਚਾਹੇ ਸਾਧੂ ਸਿੰਘ ਧਰਮਸੋਤ ਦੇ ਖੇਤਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੇਖ ਲਓ, ਤੇ ਚਾਹੇ ਇਹਨਾਂ ਵਿਧਾਇਕਾਂ ਦੇ ਸਿਲਸਿਲੇ ਵਿੱਚ ਆਪਣੇ Bhagwant Maan ਹੁਣੀ ਵੇਖ ਲਓ, ਲਾਲ ਚੰਦ ਕਟਾਰੂ ਚੱਕ, ਫੌਜਾ ਸਿੰਘ ਸਰਾਰੀ, ਬੀਬੀ ਸਰਬਜੀਤ ਕੌਰ ਮਾਨੂਕੇ, ਕਿੰਨੇ ਇਹੋ ਜਿਹੇ ਵਿਧਾਇਕ ਨੇ ਜਾਂ ਮੰਤਰੀ ਨੇ ਜਿਨ੍ਹਾਂ ਦੇ ਉੱਤੇ ਸਮੇਂ-ਸਮੇਂ ਤੇ ਉਂਗਲਾਂ ਉੱਠੀਆਂ, ਪ੍ਰਮਾਣਾਂ ਸਹਿਤ ਜਾ ਕੇ ਜਿਹੜੇ ਸਬੂਤ ਨੇ ਗਵਰਨਰ ਸਾਹਿਬ ਨੂੰ ਦਿੱਤੇ ਗਏ, ਤਾਂ ਮੁੱਖ ਮੰਤਰੀ ਸਾਹਿਬ ਦੀ ਇੱਕ ਵਾਰੀ ਵੀ ਜ਼ਬਾਨ ਜਿਹੜੀ ਆ ਉਸ ਸੰਬੰਧ ਚ ਨਹੀਂ ਕਦੀ ਉਹਨਾਂ ਦੀ ਖੁੱਲੀ ਨਹੀਂ। ਇੱਥੇ ਤਾਂ ਫਿਰ ਉਹ ਵਰਤਾਰਾ ਜਿਹੜਾ ਉਸ ਦਾ ਸਪਸ਼ਟ ਰੂਪ ਚ ਸਾਹਮਣੇ ਜਿਹੜਾ ਆ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਉਂਦੇ ਆ ਜਾਂ ਕਿਸ ਤਰੀਕੇ ਨਾਲ ਗੱਲ ਕਰਦੇ ਆ। ਖੈਰ, ਇਹ ਵੀ ਇੱਕ ਤੁਹਾਡੀ ਗੱਲ ਦਾ ਜਵਾਬ ਹੋ ਗਿਆ। ਹੁਣ ਦੂਸਰੀ ਜਿਹੜੀ ਅੱਜ SSP ਦੇ ਨਾਲ ਮੀਟਿੰਗ ਨਸ਼ਿਆਂ ਦੇ ਰੋਕਥਾਮ ਨੂੰ ਰੋਕਣ ਵਾਸਤੇ, ਹੁਣ SSP ਸਾਹਿਬ ਦੀ ਜਿਹੜੇ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹ ਜਾਂਦੇ ਨੇ ਸਰਚ ਕਰਨ, ਸਭ ਤੋਂ ਪਹਿਲਾਂ ਉਹ ਮੀਡੀਆ ਵਾਲਿਆਂ ਨੂੰ ਫੋਨ ਕਰਦੇ ਆ ਕਿ SSP ਜਾਂ ਪੁਲਿਸ ਦੀ ਟੀਮ ਫਲਾਣੇ ਫਲਾਣੇ ਪਿੰਡ ਜਾ ਰਹੀ ਆ, ਤੁਸੀਂ ਆਓ ਸਾਡੇ ਨਾਲ ਚੱਲੋ, ਸਾਡੀ ਕਵਰੇਜ ਕਰੋ। ਤੇ ਜਿੰਨਾ ਚਿਰ ਨੂੰ SSP ਸਾਹਿਬ ਜਿਹੜੇ ਨੇ ਲਾਮ ਲਸ਼ਕਰ ਲੈ ਕੇ,
ਬਿਲਕੁਲ ਬਿਲਕੁਲ, ਇਹੀ ਮੈਂ ਦੱਸਣਾ ਚਾਹੁੰਦਾ ਸੀ ਕਿ ਜਦੋਂ ਨਸ਼ੇ ਦੀ ਰੋਕਥਾਮ ਦੀ ਗੱਲ ਆਉਂਦੀ ਹੈ ਨਾ, ਤਾਂ ਤੁਰੰਤ ਮੀਟਿੰਗ ਸੱਦ ਲਈ ਜਾਂਦੀ ਹੈ। ਮੀਟਿੰਗ ਸੱਦਣ ਤੋਂ ਬਾਅਦ ਇਹ ਕਿਹਾ ਜਾਂਦਾ ਕਿ ਸਰਚ ਆਪਰੇਸ਼ਨ ਚਲਾਇਆ ਜਾਊਗਾ। ਸਰਚ ਆਪਰੇਸ਼ਨ ਕੀ ਹੁੰਦਾ? ਪਹਿਲਾਂ ਪੁਲਿਸ ਅਫਸਰ ਜਿਹੜੇ ਆ ਉਹ ਮੀਡੀਆ ਨੂੰ ਫੋਨ ਕਰਦੇ ਆ ਕਿ ਭਾਈ ਆਪਾਂ ਅੱਧੇ ਪੌਣੇ ਘੰਟੇ ਤੱਕ ਫਲਾਨੇ ਥਾਂ ਜਾਣਾ, ਸਰਚ ਆਪਰੇਸ਼ਨ ਕਰਨ ਫਲਾਨੇ ਪਿੰਡ ਜਾਣਾ, ਤੇ ਤੁਸੀਂ ਆ ਕੇ ਕਵਰੇਜ ਕਰਿਓ। ਉਹਦੇ ਨਾਲ ਕੀ ਹੁੰਦਾ, ਨਾਲੇ ਤਾਂ ਅਫਸਰਾਂ ਦੀ ਆਪਣੀ ਬੱਲੇ ਬੱਲੇ ਹੁੰਦੀ ਆ ਤੇ ਨਾਲੇ ਜੀ ਲੋਕਾਂ ਦੇ ਵਿੱਚ ਸਰਕਾਰ ਦੀ ਬੱਲੇ ਬੱਲੇ ਕਰਾਉਣ ਦੀ ਕੋਸ਼ਿਸ਼ ਹੁੰਦੀ ਆ ਵੀ ਸਰਕਾਰ ਕੰਮ ਕਰ ਰਹੀ ਆ।
ਹੁਣ ਜਿਹੜਾ ਮੀਡੀਆ ਨੂੰ ਪਤਾ ਲੱਗ ਗਿਆ, ਅੱਧਾ ਪੌਣਾ ਘੰਟਾ ਪਹਿਲਾਂ ਗੱਲ ਉੱਡ ਗਈ ਫਲਾਣੇ ਥਾਂ ਸਰਚ ਹੋਣੀ ਆ, ਤੇ ਫਿਰ ਉੱਥੇ ਸਵਾਹ ਮਿਲਣਾ ਤੇ ਖੇਹ ਤੇ ਸਵਾਹ ਮਿਲਣੀ ਆ, ਉੱਥੇ ਮਿਲਣਾ ਕੀ ਹੈ? ਇਹ ਚੱਲੇ ਦਾ ਤੁਸੀਂ ਉੱਥੇ ਨੰਬਰ ਬਣਾਉਣਾ ਤੇ ਨਸ਼ਾ ਤੁਹਾਨੂੰ ਉੱਥੇ ਕਿੱਥੇ ਮਿਲਣਾ? ਯਾਨੀ ਕਹਿਣ ਦਾ ਭਾਵ ਇਹੋ ਜਿਹੀਆਂ ਚੀਜ਼ਾਂ ਕਰਕੇ ਜਾਂ ਠੰਡੇ ਏਸੀਆਂ 'ਚ ਮੀਟਿੰਗਾਂ ਕਰਕੇ ਨਸ਼ਾ ਨਹੀਂ ਰੋਕਿਆ ਜਾਣਾ ਜਾਂ ਅਰਦਾਸ ਕਰਕੇ ਨਹੀਂ ਨਸ਼ਾ ਰੋਕਿਆ ਜਾਣਾ। ਇਹ ਮੁੱਖ ਮੰਤਰੀ ਨੂੰ, ਦਫ਼ਤਰਾਂ ਨੂੰ ਸਮਝਣੀ ਪਊ ਗੱਲ।
ਬਿਲਕੁਲ, ਇਹਦੇ ਸੰਬੰਧੀ ਤਾਂ ਸੁਖਵਿੰਦਰ ਜੀ ਜ਼ਰੂਰੀ ਹੈ ਕਿ ਠੋਸ ਕਦਮ ਜਿਹੜੇ ਚੁੱਕੇ ਜਾਣ। ਜਦੋਂ SSP ਜਾਂ ਪੁਲਿਸ ਲਾਮ ਲਸ਼ਕਰ ਲੈ ਕੇ ਉੱਥੇ ਪਹੁੰਚਦੀ ਆ, ਉਸ ਤੋਂ ਪਹਿਲਾਂ ਹੀ ਜਾ ਕੇ ਸਾਰਾ ਕੰਮ ਖਤਮ ਹੋ ਗਿਆ ਹੁੰਦਾ। ਬੀਤੇ ਦਿਨਾਂ 'ਚ ਪੰਜਾਬ 'ਚ 14 ਮੌਤਾਂ ਨਸ਼ੇ ਨਾਲ ਹੋਈਆਂ, ਤਾਂ ਉਦੋਂ ਵੀ ਵਿਰੋਧੀ ਧਿਰ ਨੇ ਪੰਜਾਬ ਸਰਕਾਰ ਤੋਂ ਸਵਾਲ ਕੀਤੇ। ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਹੈ ਇੱਕ ਡੀਡਾ ਸਾਂਸੀਆ, ਉੱਥੇ ਇੱਕ ਰਾਤ 'ਚ 3 ਬੰਦਿਆਂ ਦੀ ਜਿਹੜੀ ਮੌਤ ਜਿਹੜੀ ਹੋ ਜਾਂਦੀ, ਤੇ ਜਦੋਂ ਉੱਥੇ ਇਸ ਮੌਤ ਦੀ ਖਬਰ ਜਿਹੜੀ ਆ ਪੁਲਿਸ ਪ੍ਰਸ਼ਾਸਨ ਤੱਕ ਪਹੁੰਚੀ ਤਾਂ ਉਦੋਂ ਪੁਲਿਸ ਨੇ ਕਿਸੇ ਵੀ ਮੀਡੀਆ ਵਾਲੇ ਨੂੰ ਉੱਥੇ ਨਾਲ ਨਹੀਂ ਖੜਿਆ। ਪੁਲਿਸ ਨੇ ਉਸ ਪਿੰਡ ਦੀ ਘੇਰਾਬੰਦੀ ਕਰਕੇ ਉਹ ਲਾਸ਼ਾਂ ਜਿਹੜੀਆਂ ਚੁੱਕ ਲਈਆਂ ਤੇ ਅਜੇ ਤੱਕ ਪੁਲਿਸ ਇਹ ਨਹੀਂ ਦੱਸ ਸਕੀ ਕਿ ਉਹ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਕਿਵੇਂ। ਹਾਲਾਂਕਿ ਡੀਡਾ ਸਾਂਸੀਆ ਪਿੰਡ ਜਿਹੜਾ ਸ਼ਰਾਬ ਮਾਫੀਏ ਦੇ ਖੇਤਰ ਦੇ ਵਿੱਚ, ਨਸ਼ੇ ਦੇ ਮਾਫੀਏ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਗਿਣਿਆ ਜਾਂਦਾ ਹੈਗਾ, ਤੇ ਅਜੇ ਤੱਕ ਉਹ 3 ਨੌਜਵਾਨਾਂ ਦੀ ਪਤਾ, ਉਹਨਾਂ ਦੀ ਮੌਤ ਦਾ ਪਤਾ ਕਾਰਨ ਨਹੀਂ ਲੱਗ ਸਕਿਆ। ਤੇ ਜਦੋਂ ਕਿ ਦੂਜੇ ਪਾਸੇ ਜਿਸ ਤਰੀਕੇ ਨਾਲ ਸਰਚ ਆਪਰੇਸ਼ਨਾਂ ਦੇ ਨਾਲ ਮੀਡੀਆ ਕਵਰੇਜ ਲੈ ਕੇ ਜਾਂਦੇ ਨੇ, ਇਹ ਸੁਭਾਵਿਕ ਆ ਕਿ ਪੁਲਿਸ ਦੀ ਕਾਰਜਕਾਰੀ ਵੀ ਜਿਹੜੀ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੀ ਆ। ਮੁੱਖ ਮੰਤਰੀ ਸਾਹਿਬ ਮੀਟਿੰਗ ਕਰਦੇ, ਅੱਜ SSP ਨਾਲ ਮੀਟਿੰਗਾਂ ਉਹਨਾਂ ਨੇ ਕਰਦੀਆਂ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਕੱਲ੍ਹ DC ਨੂੰ ਕਿਹਾ, ਉਸੇ ਤਰੀਕੇ ਨਾਲ SSP ਨੂੰ ਵੀ ਕਹਿ ਦੇਣਗੇ। ਇੱਕ ਗੱਲ ਮੈਂ ਹੋਰ ਜ਼ਰੂਰੀ ਕਰਨੀ ਚਾਹਾਂਗਾ, ਕੱਲ੍ਹ ਜਿਸ ਤਰੀਕੇ ਨਾਲ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਮੁੱਖ ਮੰਤਰੀ ਸਾਹਿਬ ਬਾਰੇ ਤੇ ਡੀਸੀਆਂ ਨੂੰ ਜ਼ਿੰਮੇਵਾਰ ਠਹਿਰਾਇਆ, ਜਦੋਂ ਇਹ ਟੀਵੀ ਤੇ ਉਹਨਾਂ ਦੀ ਬਾਈਟ ਚੱਲ ਰਹੀ ਸੀ ਤਾਂ ਮੈਂ ਇੱਕ ਕਿਸੇ ਵਿਅਕਤੀ ਦੇ ਘਰ ਬੈਠਾ ਤਾਂ ਉਹ ਉਸ ਵਕਤ ਉਹਦਾ ਕਮੈਂਟ ਸੀ, ਮੈਂ ਉਸ ਇਲਾਕੇ ਦਾ ਨਾਂ ਨਹੀਂ ਲਵਾਂਗਾ, ਉਸ ਤਹਿਸੀਲ ਦਾ ਨਾਂ ਨਹੀਂ ਲਵਾਂਗਾ, ਉਸ ਤਹਿਸੀਲਦਾਰ ਦਾ ਨਾਮ ਨਹੀਂ ਲਵਾਂਗਾ। ਉਹਨੇ ਸ਼ਰੇਆਮ ਇੰਨੀ ਗੱਲ ਕਹੀ ਕਿ ਕਹਿੰਦਾ ਦੱਸੋ ਮੁੱਖ ਮੰਤਰੀ ਸਾਹਿਬ ਇਹ ਕਹਿ ਰਿਹਾ, ਚਲੋ ਹੁਣੇ ਮੇਰੇ ਨਾਲ 10,000 ਰੁਪਇਆ ਪ੍ਰਤੀ ਰਜਿਸਟਰੀ ਤਹਿਸੀਲਦਾਰ ਸ਼ਰੇਆਮ ਵਸੂਲ ਕਰਦਾ ਤੇ ਕਹਿੰਦਾ ਜਾ ਕੇ ਜਿਹਨੂੰ ਕਹਿਣਾ ਤੁਸੀਂ ਕਹੋ ਮੇਰੀ ਉੱਪਰ ਤੱਕ ਗੱਲ ਆ। ਤੇ ਜੇਕਰ ਇਹੋ ਜਿਹੇ ਅਫਸਰ ਜਿਹੜੇ ਨੇ ਕਿਸੇ ਉੱਪਰ ਦੇ ਆਸ਼ੀਰਵਾਦ ਨਾਲ ਜੇਕਰ 10,000 ਰੁਪਇਆ ਪ੍ਰਤੀ ਰਜਿਸਟਰੀ ਲੈਂਦੇ ਆ ਤਾਂ ਮੁੱਖ ਮੰਤਰੀ ਸਾਹਿਬ ਦੇ ਦਾਅਵਿਆਂ ਦੀ ਉਸੇ ਵਕਤ ਉਹਨੇ ਫੂਕ ਕੱਢ ਕੇ ਰੱਖ ਦਿੱਤੀ। ਤੇ ਅੱਜ ਜਿਹੜਾ ਹੁਣ ਨਸ਼ੇ ਤਸਕਰਾਂ ਦੇ ਸੰਬੰਧ ਵਿੱਚ ਜਿਹੜੀ ਮੀਟਿੰਗ SSP ਸਾਹਿਬ ਨੇ ਕਰਨੀ ਆ, ਤੇ ਜੇਕਰ ਫਿਰ ਅਜਿਹੇ ਸਰਚ ਆਪਰੇਸ਼ਨ ਹੋਣੇ ਆ ਤਾਂ ਫਿਰ ਤਾਂ ਇਸ ਦਾ ਵੀ ਪਤਾ ਆ ਕਿ ਕੀ ਇਸ ਦਾ ਖਮਿਆਜਾ ਕੀ ਜਾਂ ਇਸ ਦੇ ਕੀ ਨਤੀਜੇ ਜਿਹੜੇ ਆ ਉਹ ਨਿਕਲ ਸਕਦੇ ਆ। ਖੈਰ ਚਲੋ, ਮੁੱਖ ਮੰਤਰੀ ਸਾਹਿਬ ਦੇ ਅੱਜ ਦੇ ਐਕਸ਼ਨ ਨੂੰ ਵੇਖਣਾ ਜਾਣਾ ਚਾਹੀਦਾ ਕਿ SSP ਨੂੰ ਕੀ ਨਵੇਂ ਨਿਰਦੇਸ਼ ਦਿੰਦੇ ਨੇ। ਆਸ ਤੇ ਇਹੋ ਹੀ ਆ ਕਿ ਨਸ਼ੇ ਦੇ ਸੰਬੰਧ ਵਿੱਚ ਉਹ ਵੀ ਤਾਂ ਕਰਕੇ ਕਿਉਂਕਿ ਜਿਮਨੀ ਚੋਣਾਂ ਜਿਹੜੀਆਂ ਨੇ ਹੁਣ ਸਿਰ ਤੇ ਨੇ, ਮੁੱਖ ਮੰਤਰੀ ਸਾਹਿਬ ਹੁਣ ਜਲੰਧਰ ਆ ਪਹੁੰਚੇ ਨੇ। ਹੁਣ ਵੇਖਦੇ ਆ ਕਿ ਲੋਕਾਂ ਨੂੰ ਆਹ ਜਿਹੜੇ ਦੋ ਉਹਨਾਂ ਨੇ ਦਿੱਤੇ ਨੇ ਕਿ ਹਾਂ ਭਾਈ ਡੀਸੀਆਂ ਨੂੰ ਵੀ ਨਿਰਦੇਸ਼ ਦਿੱਤੇ ਕਿ SSP ਨਾਲ ਵੀ ਨਸ਼ੇ ਨੂੰ ਰੋਕਣ ਵਾਸਤੇ ਸਖਤ ਕਾਰਵਾਈ ਜਿਹੜੀ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਆ। ਵੇਖਦੇ ਆ ਨਸ਼ਾ ਤਸਕਰਾਂ ਤੇ ਭ੍ਰਿਸ਼ਟਾਚਾਰੀਆਂ ਦੇ ਉਹਦੇ ਉੱਤੇ ਉਹਨਾਂ ਦਾ ਇਹਨਾਂ ਨਿਰਦੇਸ਼ਾਂ ਦਾ ਕੀ ਅਸਰ ਪੈਂਦਾ। ਇਹ ਸੁਖਵਿੰਦਰ ਜੀ ਹੁਣ ਇਹਦੇ ਉੱਤੇ ਨਜ਼ਰਾਂ ਜਿਹੜੀਆਂ ਨੇ ਜ਼ਰੂਰ ਬਣੀਆਂ ਰਹਿਣਗੀਆਂ ਜੀ।
ਚਲੋ ਅਣਖੀ ਸਾਹਿਬ, ਉਧਰ EVM ਮਸ਼ੀਨਾਂ ਦੇ ਅੰਕੜੇ ਨੂੰ ਲੈ ਕੇ shiromani akali dal ਨੇ ਵੀ ਵੱਡੇ ਸਵਾਲ ਚੁੱਕੇ ਆ। ਉਹ ਕਹਿੰਦੇ ਕਿ 542 ਹਲਕਿਆਂ ਦੇ ਵਿੱਚ ਚੋਣਾਂ ਹੋਈਆਂ ਸੀ, ਕਿਉਂਕਿ 43ਵਾਂ ਜਿਹੜਾ ਸੀਗਾ ਉੱਥੇ ਕਾਂਗਰਸ ਦੇ ਉਮੀਦਵਾਰ ਜਿਹੜੇ ਆ ਉਹ ਵਾਪਸ ਲੈ ਗਏ ਸੀ, ਉੱਥੇ ਭਾਜਪਾ ਦਾ ਉਮੀਦਵਾਰ ਬਿਨਾਂ ਜਿਹੜਾ ਚੋਣਾਂ ਦੇ ਜਿੱਤ ਗਿਆ ਸੀ। ਇਸ ਕਰਕੇ 542 ਦੇ ਉੱਪਰ ਕਹਿੰਦੇ ਕਿ ਇਹ ਚੋਣਾਂ ਹੋਈਆਂ ਸੀ ਔਰ ਇਹ ਚੋਣਾਂ ਹੋਣ ਤੋਂ ਬਾਅਦ ਜਿਹੜੀਆਂ 539 ਹੈਗੀਆਂ ਨੇ ਹਲਕੇ, ਉਹਨਾਂ ਦੀਆਂ EVMਾਂ ਦੇ ਵਿੱਚ ਵੱਡੇ ਪੱਧਰ ਤੇ ਅੰਕੜਿਆਂ ਦੇ ਵਿੱਚ ਜਿਹੜਾ ਹੇਰਫੇਰ ਕਹਿੰਦੇ ਹੋਇਆ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਕਿਵੇਂ ਦੇਖਦੇ ਹੋ ਹੁਣ ਪੂਰੀ ਚੀਜ਼?
ਸੁਖਵਿੰਦਰ ਜੀ, ਸੁਖਬੀਰ ਸਿੰਘ ਬਾਦਲ ਹੋਣਾਂ ਦੀ ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਬੜੀ ਮਹੱਤਵਪੂਰਨ ਸਟੇਟਮੈਂਟ ਹੈਗੀ। ਤਾਂ ਕਰਕੇ ਮਹੱਤਵਪੂਰਨ ਆ ਕਿਉਂਕਿ ਜਿਸ ਦਿਨ ਪ੍ਰਧਾਨ ਮੰਤਰੀ Narendra Modi ਹੁਣੀ ਸਹੁੰ ਚੁੱਕਣ ਲੱਗੇ, ਸਹੁੰ ਚੁੱਕਣ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਇੱਕ ਲੈਕਚਰ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਇੰਨੀ ਗੱਲ ਕਹੀ ਕਿ ਇਸ ਸਮੇਂ ਜਾਂ ਇਸ ਵਾਰ ਵਿਰੋਧੀ ਧਿਰ ਨੇ EVM ਮਸ਼ੀਨਾਂ ਦੇ ਕੋਈ ਵੀ ਸਵਾਲ ਜਿਹੜਾ ਨਹੀਂ ਉਠਾਇਆ। ਪ੍ਰਧਾਨ ਮੰਤਰੀ ਹੋਣਾਂ ਨੇ ਉਸ ਦਿਨ ਇਹ ਗੱਲ ਕਹੀ ਤੇ ਵਾਕਿਆ ਹੀ ਸੁਖਵਿੰਦਰ ਜੀ, ਕਿਸੇ ਨੇ ਵੀ, ਜਿੰਨੀਆਂ ਵੀ ਕੌਮੀ ਪੱਧਰ ਦੀਆਂ ਰਾਸ਼ਟਰੀ ਪਾਰਟੀਆਂ ਨੇ, ਕਿਸੇ ਨੇ ਵੀ ਇਹਦੇ ਉੱਤੇ ਸਵਾਲ ਜਿਹੜੇ ਉਹ ਨਹੀਂ ਚੁੱਕੇ EVM ਦੀ ਕਾਰਜਕਾਰੀ ਦੇ ਉੱਤੇ। ਪਰ ਸਦਕੇ ਜਾਈਏ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਉੱਤੇ, ਉਹਨਾਂ ਨੇ ਇਸ ਮੁੱਦੇ ਨੂੰ ਬੜੇ ਗੰਭੀਰਤਾ ਨਾਲ ਤੇ ਬੜਾ ਵਿਸ਼ਲੇਸ਼ਣਾਤਮਕ ਤਰੀਕੇ ਦੇ ਨਾਲ ਇਹ ਜਿਹੜੇ ਤੱਥ ਜਿਹੜੇ ਪੇਸ਼ ਕੀਤੇ ਆ। ਤੇ ਪਹਿਲੀ ਵਾਰ, ਮੈਂ ਪਹਿਲੀ ਵਾਰ ਕਹਾਂਗਾ, ਭਾਜਪਾ ਨੂੰ ਸਿੱਧਾ ਉਹਨਾਂ ਨੇ ਨਿਸ਼ਾਨੇ ਤੇ ਲਿਆ। ਹਾਲਾਂਕਿ ਬੀਤੇ ਸਮੇਂ 'ਚ ਉਹਨਾਂ ਦਾ ਗੱਠਜੋੜ ਰਿਹਾ, NDA ਦਾ ਹਿੱਸਾ ਰਹੇ ਨੇ, ਪਰ ਕਦੇ ਵੀ ਉਹਨਾਂ ਨੇ ਭਾਜਪਾ ਦੇ ਸੰਬੰਧੀ ਕਦੇ ਕੋਈ ਵੀ ਕਿੰਤੂ ਪਰੰਤੂ ਨਹੀਂ ਕੀਤਾ। ਇੱਕ ਵਾਰ ਬਿਕਰਮ ਸਿੰਘ ਮਜੀਠੀਆ ਨੇ ਬੀਤੇ ਦੌਰ 'ਚ ਭਾਜਪਾ ਨੂੰ ਟਾਰਗੇਟ ਕੀਤਾ ਸੀ ਪੰਥਕ ਮਸਲਿਆਂ ਦੇ ਉੱਤੇ। ਪਰ ਸੁਖਬੀਰ ਸਿੰਘ ਬਾਦਲ ਹੋਣਾਂ ਜਿਹੜਾ ਹੁਣ ਕੱਲ ਇਹ ਐਨਾਲਿਸਿਸ ਜਿਹੜੇ ਤੱਥ ਪੇਸ਼ ਕੀਤੇ ਨੇ, ਬੜੇ ਹੈਰਾਨੀਜਨਕ ਨੇ ਔਰ ਵਾਕਈ ਸੱਚਾਈ ਦੇ ਕਰੀਬ ਲੱਗਦੇ ਨੇ। ਉਹਨਾਂ ਨੇ ਇੰਨੀ ਗੱਲ ਕਹੀ ਕਿ ਜਿਹੜੇ ਚੋਣ ਕਮਿਸ਼ਨ ਵੱਲੋਂ ਅੰਕੜੇ ਪੇਸ਼ ਕੀਤੇ ਗਏ, ਉਹ ਪਹਿਲੇ ਅੰਕੜੇ ਤੋਂ ਲੈ ਕੇ ਪਹਿਲੇ ਤੇ ਦੂਜੇ ਅੰਤਮ ਅੰਕੜੇ ਤੱਕ 12% ਦਾ ਜਿਹੜਾ ਅੰਤਰ ਆ ਉਹ ਸਪਸ਼ਟ ਹੁੰਦਾ। ਜਿਹੜੇ ਅੰਕੜੇ ਜਿਹੜੇ ਆਏ EVM ਦੇ, ਪਹਿਲੇ ਤੋਂ ਲੈ ਕੇ ਅੰਤਮ ਤੱਕ 12%, ਤੇ ਕਹਿੰਦੇ ਜਿਹੜੇ 12% ਦੇ ਇਹ ਫਰਕ ਜਿਹੜਾ ਸਾਹਮਣੇ ਆਇਆ, ਜਿੰਨਾ ਫਰਕ ਸਾਹਮਣੇ ਆਇਆ ਉਨੇ ਹੀ ਉਮੀਦਵਾਰਾਂ ਦੀ ਜਿਹੜੀ ਜਿੱਤ ਆ ਉਹ ਹੁੰਦੀ ਹੈਗੀ। ਉਹਨਾਂ ਨੇ ਉੜੀਸਾ ਦੀ ਗੱਲ ਕੀਤੀ ਕਿ ਉੜੀਸਾ ਦੇ ਵਿੱਚ 12.95% ਦਾ ਅੰਤਰ ਜਿਹੜਾ ਅੰਕੜਿਆਂ ਦੇ ਵਿੱਚ ਆਉਂਦਾ ਆ ਤੇ ਉੱਥੇ 21 ਦੇ ਵਿੱਚੋਂ 20 ਜਿਹੜੇ ਨੇ ਭਾਜਪਾ ਦੇ MP ਜਿਹੜੇ ਚੁਣੇ ਜਾਂਦੇ ਨੇ। ਇਸੇ ਨਾਲ ਹੀ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਆਂਧਰਾ ਪ੍ਰਦੇਸ਼ ਦੀ ਗੱਲ ਕੀਤੀ। ਆਂਧਰਾ ਪ੍ਰਦੇਸ਼ ਦੇ ਵਿੱਚ ਵੀ NDA ਨੂੰ ਕਹਿੰਦੇ ਕਿ 25 ਦੇ ਵਿੱਚੋਂ ਜਿਹੜੇ ਨੇ 21 ਜਿਹੜੇ MP ਜਿਹੜੇ ਉਹਨਾਂ ਦੇ ਬਣਦੇ ਹੈਗੇ। ਅਸਾਮ ਦੀ ਉਹਨਾਂ ਨੇ ਗੱਲ ਕੀਤੀ ਤੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ। ਕਹਿੰਦੇ ਪੰਜਾਬ ਦੇ ਵਿੱਚ ਵੀ ਜਿਹੜੇ ਇਹ ਫੀਸਦੀ ਅੰਤਰ ਹੈਗਾ EVM ਦਾ, ਇਹ ਵੀ ਬੜਾ ਹੈਰਾਨੀਜਨਕ ਆ। 9 ਪੁਆਇੰਟ ਸਮਥਿੰਗ ਉਹਨਾਂ ਨੇ ਦੱਸਿਆ 46% ਦਾ ਅੰਤਰ ਹੈਗਾ, ਜਿਹਦੇ ਨਾਲ ਭਾਜਪਾ ਦਾ ਜਿਹੜਾ ਵੋਟ ਪ੍ਰਤੀਸ਼ਤ ਆ ਉਹ ਸੁਭਾਵਿਕ ਤੌਰ ਤੇ 18 ਪੁਆਇੰਟ ਸਮਥਿੰਗ ਜਿਹੜਾ ਉਹ ਪਹੁੰਚ ਜਾਂਦਾ। ਤੇ ਕਹਿੰਦੇ ਕਿ ਇਹ ਜਿਹੜੀ ਗੱਲ ਆ ਇਹ ਲੋਕਤੰਤਰ ਵਾਸਤੇ ਬੜਾ ਚਿੰਤਾ ਦਾ ਵਿਸ਼ਾ ਹੈਗਾ ਤੇ ਜੇਕਰ ਲੋਕਤੰਤਰ ਨੂੰ ਜਿੰਦਾ ਰੱਖਣਾ ਤੇ ਇਸ ਪੱਖ ਦੀ ਜਿਹੜੀ ਜਾਂਚ ਆ ਉਹ ਹੋਣੀ ਚਾਹੀਦੀ ਹੈ। ਸਿੱਧੂ ਸਾਹਿਬ, ਹੋਰ ਕਿਸੇ ਵੀ ਪਾਰਟੀ ਦੇ ਵਿਅਕਤੀ ਨੇ ਇਹ ਅੰਕੜੇ ਤੱਥ ਜਿਹੜੇ ਪੇਸ਼ ਨਹੀਂ ਕੀਤੇ, ਪਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇਸ ਤਰੀਕੇ ਨਾਲ ਜਿਹੜੇ ਅੰਕੜੇ ਪੇਸ਼ ਕੀਤੇ ਤੇ ਭਾਜਪਾ ਦਾ ਜਿਹੜਾ ਅਸੀਂ ਵੋਟ ਪ੍ਰਤੀਸ਼ਤ ਕਹਿ ਰਹੇ ਹਾਂ ਪੰਜਾਬ 'ਚ ਵਧਿਆ, ਜਾਂ ਜਿਸ ਤਰੀਕੇ ਨਾਲ ਉੜੀਸਾ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ ਜਾਂ ਅਸਾਮ ਦੇ ਵਿੱਚ ਜਿਸ ਤਰੀਕੇ ਨਾਲ ਭਾਜਪਾ ਜੇਤੂ ਕਰਾਰ ਰਹਿੰਦੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੂਰਨ ਤੌਰ ਤੇ ਉਹਨਾਂ ਦੀ ਜਿੱਤ ਦੇ ਉੱਤੇ ਕੁਐਸਚਨ ਮਾਰਕ ਲਾ ਕੇ ਇਹ ਸਾਬਤ ਕਰਨ ਦਾ ਯਤਨ ਕੀਤਾ ਕਿ ਇਸ ਮਸਲੇ ਵਿੱਚ ਕਿਤੇ ਨਾ ਕਿਤੇ ਧਾਂਦਲੀ ਜਿਹੜੀ ਆ ਜ਼ਰੂਰ ਹੋਈ ਆ। ਹੁਣ ਬੀਤੇ ਲੰਮੇ ਸਮੇਂ ਤੋਂ shiromani akali dal ਤੇ ਭਾਜਪਾ ਦਾ ਗੱਠਜੋੜ ਆਪਸ ਦੇ ਵਿੱਚ ਰਿਹਾ, ਇਕੱਠੇ ਚੋਣਾਂ ਕੌਮੀ ਪੱਧਰ ਤੇ ਵੀ ਤੇ ਪੰਜਾਬ ਪੱਧਰ ਤੇ ਉਹ ਲੜਦੇ ਰਹੇ। ਅੱਜ ਤੱਕ ਕਦੇ ਵੀ ਸੁਖਬੀਰ ਸਿੰਘ ਬਾਦਲ ਨੇ ਇਸ ਚੀਜ਼ ਨੂੰ ਜਾਂ ਇਸ ਪੁਆਇੰਟ ਦੇ ਉੱਤੇ ਕਦੇ ਵੀ ਸਰਕਾਰ ਨੂੰ ਕੋਸਿਆ ਨਹੀਂ। ਪਰ ਹਾਂ, ਬੀਬੀ ਮਾਇਆਵਤੀ ਇਸ ਮੁੱਦੇ ਤੇ ਸਮੇਂ-ਸਮੇਂ ਤੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਜ਼ਰੂਰ ਘੇਰਦੀ ਰਹੀ ਆ। ਐਰਕਾਂ ਉਹ ਵੀ ਚੁੱਪ ਆ ਤੇ ਐਰਕਾਂ ਗੱਠਜੋੜ ਨਹੀਂ ਹੋਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਮੁੱਦੇ ਨੂੰ ਉਭਾਰਨਾ ਤੇ ਇਸ ਦੀ ਸਾਰੇ ਪੱਖਾਂ ਦੀ ਜਾਂਚ ਦੀ ਮੰਗ ਕਰਨਾ, ਸੁਖਵਿੰਦਰ ਜੀ, ਆਪਣੇ ਆਪ ਦੇ ਵਿੱਚ ਇਹ ਜ਼ਰੂਰ ਇੱਕ ਹੈਰਾਨੀਜਨਕ ਖੁਲਾਸਾ ਹੈਗਾ ਕਿ ਬੀਤੇ ਸਮੇਂ ਦੇ ਵਿੱਚ ਜਦੋਂ ਇਹ ਗੱਠਜੋੜ ਸੀ ਕਿ ਉਦੋਂ ਵੀ ਇਹੋ ਕੁਝ ਹੁੰਦਾ ਰਿਹਾ ਤੇ ਹੁਣ ਗੱਠਜੋੜ ਨਹੀਂ ਹੈਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਹਦੇ ਉੱਤੇ ਪੁਆਇੰਟ ਆਊਟ ਕੀਤਾ। ਨਾਲ ਹੀ ਉਹਨਾਂ ਨੇ ਸੁਪਰੀਮ ਕੋਰਟ ਦਾ ਹਵਾਲਾ ਦਿੱਤਾ। ਸੁਪਰੀਮ ਕੋਰਟ ਦਾ ਹਵਾਲੇ 'ਚ ਕਹਿੰਦੇ ਕਿ ਚੋਣ ਕਮਿਸ਼ਨ ਨੇ ਇੰਨੀ ਗੱਲ ਕਹੀ ਸੀ ਕਿ ਆਪ ਹੀ ਚੋਣ ਨਤੀਜਿਆਂ ਤੋਂ ਪਹਿਲਾਂ ਹੀ ਅੰਕੜੇ ਜਿਹੜੇ ਆ 3 ਜਾਂ 4 ਦਿਨਾਂ ਤੋਂ ਪਹਿਲਾਂ ਪੇਸ਼ ਨਹੀਂ ਕੀਤੇ ਜਾ ਸਕਦੇ, ਕਹਿੰਦਾ 48 ਘੰਟੇ 'ਚ ਕਿਵੇਂ ਐਲਾਨ ਜਿਹੜੇ ਉਹ ਕਰ ਦਿੱਤੇ ਗਏ। ਸੋ ਸੁਖਬੀਰ ਸਿੰਘ ਬਾਦਲ ਦੇ ਇਹ ਜਿਹੜੇ ਪ੍ਰਸ਼ਨ ਜਿਹੜੇ ਖੁਲਾਸੇ ਅਸੀਂ ਕਹਿ ਸਕਦੇ ਠਾਏ ਨੇ EVM ਮਸ਼ੀਨਾਂ ਦੇ ਉੱਤੇ, ਤੇ ਨੰਬਰ 2 ਭਾਜਪਾ ਦੀ ਕਾਰਜਸ਼ੈਲੀ ਉੱਤੇ ਜਿਹੜਾ ਪ੍ਰਸ਼ਨ ਚਿੰਨ੍ਹ ਲਾਇਆ, ਸੁਖਵਿੰਦਰ ਜੀ ਜ਼ਰੂਰ ਜਾਂਚ ਦੀ ਮੰਗ ਕਰਦਾ। ਤੇ ਉਹ ਵਿਰੋਧੀ ਧਿਰਾਂ ਜਿਹੜੀਆਂ ਇਸ ਵੇਲੇ ਪੂਰਨ ਤੌਰ ਤੇ ਖੁਸ਼ ਨੇ ਕਿ ਹਾਂ ਭਈ ਅਸੀਂ ਇੱਕ ਤਕੜੇ ਬਹੁਮਤ ਨਾਲ ਵਿਰੋਧੀ ਧਿਰ, ਮਜ਼ਬੂਤ ਵਿਰੋਧੀ ਧਿਰ ਬਣ ਗਈ ਆ, ਉਹਨਾਂ ਨੂੰ ਵੀ ਇਸ ਮੁੱਦੇ ਤੇ ਗੰਭੀਰਤਾ ਨਾਲ ਭਾਜਪਾ ਨੂੰ ਸਵਾਲ ਜਿਹੜੇ ਜ਼ਰੂਰ ਕਰਨੇ ਚਾਹੀਦੇ ਆ, ਤਾਂ ਜੋ ਇਹ ਪਤਾ ਲੱਗ ਸਕੇ ਕਿ ਇਹ ਕਾਲਾ ਮਾਲਾ ਹੈ ਕੀ। ਕਿਉਂਕਿ ਅੱਜ ਤੋਂ ਕੁਝ ਦਿਨ ਪਹਿਲਾਂ EVM ਮਸ਼ੀਨਾਂ ਦੇ ਸੰਬੰਧੀ ਇੱਕ ਵਿਅਕਤੀ, ਉਹਦਾ ਮੈਨੂੰ ਨਾਂ ਭੁੱਲਿਆ, ਉਸਨੇ ਵੀ ਇਹ ਗੱਲ ਕਹੀ ਸੀ ਕਿ ਇਹਨਾਂ ਨੂੰ ਹੈਕ ਜਿਹੜਾ ਕੀਤਾ ਜਾ ਸਕਦਾ। ਤਾਂ ਜੇ ਹੈਕ ਉਹ ਵਿਅਕਤੀ ਕਹਿ ਸਕਦੇ ਆ ਤਾਂ ਸੁਖਵਿੰਦਰ ਜੀ ਫਿਰ ਸੁਖਬੀਰ ਸਿੰਘ ਬਾਦਲ ਦੀ ਇਸ ਸਟੇਟਮੈਂਟ ਨੂੰ ਜ਼ਰੂਰ ਗੰਭੀਰਤਾ ਨਾਲ ਲੈਣਾ ਚਾਹੀਦਾ, ਸੋਚਣਾ ਚਾਹੀਦਾ। ਵਿਰੋਧੀ ਧਿਰਾਂ ਨੂੰ ਇਕੱਠੇ ਹੋ ਕੇ ਇਸ ਮੁੱਦੇ ਦੇ ਉੱਤੇ ਜ਼ਰੂਰ ਇੱਕ ਸਾਂਝੀ ਰਣਨੀਤੀ ਜਿਹੜੀ ਬਣਾਉਣ ਦੀ ਲੋੜ ਹੈਗੀ ਆ, ਤਾਂ ਜੋ ਭਵਿੱਖ ਦੇ ਵਿੱਚ ਜਿਹੜਾ ਆ ਕੋਈ ਅਜਿਹੀਆਂ ਧਾਂਦਲੀਆਂ ਜਿਹੜੀਆਂ ਉਹ ਨਾ ਹੋਣ। ਖੈਰ, ਸੁਖਬੀਰ ਸਿੰਘ ਬਾਦਲ ਦਾ ਹੁਣ ਇਹ ਬਿਆਨ ਜਿਹੜਾ ਭਾਜਪਾ ਦੇ ਉੱਤੇ ਕਿਹੋ ਜਿਹਾ ਅਸਰ ਪਾਉਂਦਾ ਆ, ਇਹਦੇ ਉੱਤੇ ਸੁਖਵਿੰਦਰ ਜੀ ਜ਼ਰੂਰ ਜਿਹੜੀਆਂ ਨਜ਼ਰਾਂ ਬਣੀਆਂ ਰਹਿਣਗੀਆਂ, ਜਾਂ ਸੁਨੀਲ ਜਾਖੜ ਦੇ ਸੰਬੰਧੀ ਕੀ ਬਿਆਨ ਦਿੰਦਾ ਸੁਖਵਿੰਦਰ ਜੀ, ਉਹਦੇ ਉੱਤੇ ਧਿਆਨ ਜਿਹੜਾ ਜ਼ਰੂਰ ਮੰਗ ਜਿਹੜਾ ਕਰਦਾ ਹੈਗਾ ਜੀ।
ਬਿਲਕੁਲ। ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇੱਕ ਬਹੁਤ ਵੱਡਾ ਜਿਹੜਾ ਖੁਲਾਸਾ ਕਰ ਦਿੱਤਾ ਹੈ। ਇੱਕ video call recording ਜਿਹੜੀ ਹੈ ਉਹ ਇੱਕ ਵਾਰ ਫਿਰ lawrence bishnoi ਹੋਰਾਂ ਦੀ ਜਿਹੜੀ ਉਹ ਜਾਰੀ ਕਰ ਦਿੱਤੀ ਹੈ ਔਰ ਉਸ video call recording ਦੇ ਵਿੱਚ lawrence bishnoi ਜਿਹੜਾ ਉਹ ਈਦ ਦੀਆਂ ਮੁਬਾਰਕਬਾਦ ਦਿੰਦਾ ਦਿਖਾਈ ਦੇ ਦਿੱਤਾ ਹੈ ਸ਼ਹਿਜ਼ਾਦ ਭੱਟੀ ਨੂੰ। ਇਹ ਵੀ ਗੱਲ ਜਿਹੜੀ ਸਾਹਮਣੇ ਆਈ ਹੈ, ਪਾਕਿਸਤਾਨੀ ਗੈਂਗਸਟਰ ਹੈ ਸ਼ਹਿਜ਼ਾਦ ਭੱਟੀ, ਉਹਨੂੰ ਜਿਹੜਾ ਉਹ ਦੇ ਰਿਹਾ ਵਧਾਈ ਔਰ ਇਹ ਆਵਾਜ਼ ਬੰਦ ਕਰਕੇ ਚਲਾਈ ਹੈ, ਇਹਦੇ ਵਿੱਚ ਵਧਾਈ ਦੇ ਰਿਹਾ। 18 ਸੈਕਿੰਡ ਦੀ ਇਹ ਵੀਡੀਓ ਹੈਗੀ ਹੈ। ਕੀ ਕਹਿੰਦੇ ਨੇ ਬਿਕਰਮ ਸਿੰਘ ਮਜੀਠੀਆ ਇਸ ਵੀਡੀਓ ਬਾਰੇ? ਉਹ ਕਹਿੰਦੇ ਕਿ ਪਹਿਲਾਂ ਗੈਂਗਸਟਰ lawrence bishnoi ਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੀ। ਹਾਲ ਹੀ ਵਿੱਚ ਬਿਸ਼ਨੋਈ ਨੇ ਗੁਜਰਾਤ ਜੇਲ੍ਹ ਤੋਂ ਪਾਕਿਸਤਾਨ ਗੈਂਗਸਟਰ ਸ਼ਹਿਜ਼ਾਦ ਭੱਟੀ ਨੂੰ ਈਦ ਦੀ ਸ਼ੁਭ ਕਾਮਨਾਵਾਂ ਦਿੱਤੀਆਂ, ਜਿਸ ਨਾਲ ਇਹ ਸਾਬਤ ਹੁੰਦਾ ਹੈ ਕਿ ਉਹ ਕੈਦ ਵਿੱਚ ਹੋਣ ਦੇ ਬਾਵਜੂਦ ਵੀ ਆਜ਼ਾਦੀ ਦੇ ਨਾਲ ਕੰਮ ਕਰ ਰਿਹਾ ਹੈ। ਪੰਜਾਬ ਦੇ ਜੇਲ੍ਹ ਤੋਂ ਲਾਈਵ Interview ਦੇਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ Bhagwant Maan ਨੇ ਇੱਕ SIT ਬਣਾਈ ਸੀ ਜਾਂਚ ਲਈ।
ਪਰ ਜਾਂਚ ਵਿੱਚ ਕੁਝ ਵੀ ਨਤੀਜੇ ਨਹੀਂ ਮਿਲੇ। ਉਸ ਦਾ ਗੈਂਗ ਸਲਮਾਨ ਖਾਨ ਨੂੰ ਲਗਾਤਾਰ ਧਮਕੀਆਂ ਦੇ ਰਿਹਾ ਹੈ। ਸਲਮਾਨ ਖਾਨ ਦੇ ਨਿਵਾਸ ਤੇ ਕਈ ਵਾਰ ਹਮਲੇ ਹੋਏ ਨੇ। ਜਦੋਂ ਗੈਂਗਸਟਰ ਕੈਦ ਵਿੱਚ ਹੋਣ ਦੇ ਬਾਵਜੂਦ ਬਿਨਾਂ ਕਿਸੇ ਰੋਕ ਟੋਕ ਦੇ ਕੰਮ ਕਰ ਸਕਦੇ ਹਨ, ਤਾਂ ਅਜਿਹੀਆਂ ਗਤੀਵਿਧੀਆਂ ਜਨਤਕ ਸੁਰੱਖਿਆ ਲਈ ਵੱਡੇ ਖਤਰੇ ਪੈਦਾ ਕਰ ਸਕਦੀਆਂ ਨੇ। ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਜੇਕਰ ਥੋੜੀ ਜਿਹੀ ਆਵਾਜ਼ ਇਸ ਵੀਡੀਓ ਦੀ ਚਲਾ ਦੇਣ ਇੱਕ ਵਾਰੀ ਪੂਰੀ ਕਰਕੇ, ਤਾਂ ਉਹ ਵੀ ਥੋੜੀ ਜਿਹੀ ਸੁਣਾ ਦਿੰਦੇ ਆ ਆਪਾਂ, ਅਣਖੀ ਸਾਹਿਬ ਵੀ ਸੁਣ ਲੈਣਗੇ, ਦਰਸ਼ਕ ਵੀ ਜਿਹੜੇ ਆ ਉਹ ਸੁਣ ਲੈਣਗੇ।
होनी है दुबई वगैरह में आज हो गई है ना, पाकिस्तान में कल होनी। नहीं नहीं, आज नहीं होगी, आज नहीं है। बाहर दूसरी जो कंट्री है ना उधर आज है, बाकी कल होगी। में आज हो गई होनी है दुबई वगैरह में आज हो गई है ना, पाकिस्तान में कल होनी। नहीं नहीं, आज नहीं होगी, आज नहीं है। बाहर दूसरी जो कंट्री है ना उधर आज है, बाकी कल होगी। में आज हो गई होनी है।
ਜੀ, ਤਾਂ ਦੇਖ ਸਕਦੇ ਹੋ ਕਿ ਇਹ ਈਦ ਦੀ ਮੁਬਾਰਕਬਾਦ ਦੇਣ ਵਾਸਤੇ ਇਹਨੇ ਸ਼ਹਿਜ਼ਾਦ ਭੱਟੀ ਨੂੰ ਫੋਨ ਕੀਤਾ ਸੀ ਔਰ ਈਦ ਜਿਹੜੀ ਹੈ ਕੱਲ੍ਹ ਹੀ ਹਲੇ ਜਿਹੜੀ ਨਿਕਲ ਕੇ ਗਈ ਹੈ। ਅਣਖੀ ਸਾਹਿਬ, ਕਿਵੇਂ ਦੇਖਦੇ ਹੋ ਕਿ ਪਹਿਲਾਂ ਤਾਂ ਪੰਜਾਬ ਦੀ ਜੇਲ੍ਹ ਦੇ ਵਿੱਚ ਇਹ ਲਗਾਤਾਰ ਦੋ ਇੰਟਰਵਿਊਆਂ ਦਿੱਤੀਆਂ lawrence bishnoi ਨੇ, ਉਹਦੀ ਜਾਂਚ ਲਈ SIT ਬਣੀ, SIT ਵੀ ਬੜੀ ਸੌਖੀ ਨਹੀਂ ਬਣੀ ਔਰ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਸੀ ਕਿ ਉਹਦੇ ਵਿੱਚ ਪਰਚਾ ਦਰਜ ਹੋਣਾ ਚਾਹੀਦਾ, ਪਹਿਲਾਂ FIR ਦਰਜ ਹੋਣੀ ਚਾਹੀਦੀ ਹੈ, ਪਰ ਨਹੀਂ ਕੀਤੀ। ਉਸ ਤੋਂ ਬਾਅਦ ਸਰਕਾਰ ਨੇ 100 ਗੰਢੇ ਵੀ ਖਾਧੇ ਤੇ 100 ਛਿੱਤਰ ਵੀ ਖਾਧੇ, ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਤੇ FIR ਦਰਜ ਕੀਤੀ, SIT ਬਣੀ, ਅੱਜ ਤੱਕ ਇਹ ਨਹੀਂ ਪਤਾ ਲੱਗ ਸਕਿਆ SIT ਜਾਂਚ ਦੇ ਕਿਹੜੇ ਸਿੱਟੇ ਤੇ ਪਹੁੰਚੀ ਹੈ। ਉਹ ਬਿਕਰਮ ਸਿੰਘ ਮਜੀਠੀਆ ਗੱਲ ਕਹਿ ਹੀ ਰਹੇ ਨੇ। ਹੁਣ ਉਹ ਜਿਹੜਾ lawrence bishnoi ਜਿਹੜਾ ਉਹ ਗੁਜਰਾਤ ਜੇਲ੍ਹ ਦੇ ਵਿੱਚ ਹੈ, ਗੁਜਰਾਤ ਜੇਲ੍ਹ ਦੇ ਵਿੱਚ ਹੈਗਾ ਮੌਜੂਦ, ਉੱਥੋਂ ਸ਼ਹਿਜ਼ਾਦ ਭੱਟੀ ਪਾਕਿਸਤਾਨ ਦੇ ਗੈਂਗਸਟਰ ਨੂੰ ਈਦ ਦੀਆਂ ਮੁਬਾਰਕਾਂ ਦੇ ਰਿਹਾ। ਤੇ ਉੱਥੇ ਜਿਹੜੀ ਸਰਕਾਰ ਕਿਹਦੀ ਹੈ ਗੁਜਰਾਤ ਦੇ ਵਿੱਚ, ਸਰਕਾਰ ਜਿਹੜੀ ਹੈ ਉਹ BJP ਦੀ ਹੈ। ਨਾ ਤਾਂ ਉਹ ਉਹਨੂੰ Aam Aadmi Party ਕੁਝ ਕਰ ਪਾ ਰਹੀ ਹੈ, ਕਿਉਂਕਿ ਇੱਥੇ ਵੀ ਉਹ ਇਹਨਾਂ ਦਾ ਮਖੌਲ ਉਡਾ ਗਿਆ ਜਾਂ ਰਲੀ ਮਿਲੀ ਭੁਗਤ ਇਹੋ ਜਿਹੇ ਇਲਜ਼ਾਮ ਲੱਗ ਰਹੇ ਆ, ਤੇ ਉਧਰੋਂ BJP ਦੀ ਸਰਕਾਰ ਦੇ ਵਿੱਚ ਵੀ, ਯਾਨੀ ਦੋਵੇਂ ਸਰਕਾਰਾਂ, ਇਹਦਾ ਮਤਲਬ ਆਪ ਦੀ ਵੀ ਤੇ ਗੁਜਰਾਤ ਦੀ ਵੀ, ਇਹ ਸਰਕਾਰਾਂ ਜਿਹੜੀਆਂ ਮਦਦਗਾਰ ਨੇ lawrence bishnoi ਦੀਆਂ, ਜੇਲ੍ਹ ਦੇ ਵਿੱਚੋਂ ਅਜਿਹਾ ਸ਼ਰੇਆਮ ਚੱਲ ਰਿਹਾ। ਅਣਖੀ ਸਾਹਿਬ।
ਸੁਖਵਿੰਦਰ ਜੀ, ਬਿਕਰਮ ਸਿੰਘ ਮਜੀਠੀਆ ਨੇ ਇਹ ਜਿਹੜੀ ਵੀਡੀਓ ਨਸ਼ਰ ਕੀਤੀ, ਬੜੀ ਗੰਭੀਰ ਸਵਾਲਾਂ ਨੂੰ ਇਹ ਜਨਮ ਦਿੰਦੀ ਹੈ। ਇੱਕ ਤਾਂ ਪਹਿਲਾਂ ਪੰਜਾਬ ਦੀ ਗੱਲ ਕਰਦੀ ਹੈ, ਪੰਜਾਬ ਦੀਆਂ ਜਿਹੜੀ ਉਹ SITਆਂ ਬਣੀਆਂ, ਵਾਕਈ ਉਹ ਪਤਾ ਨਹੀਂ ਉਹਨਾਂ ਦੀ ਰਿਪੋਰਟ ਕਿਹੜੇ ਠੰਡੇ ਬਸਤੇ 'ਚ ਪਈ, ਅੱਜ ਤੱਕ ਕਿਸੇ ਨੇ ਉਹਦਾ ਨਾਂ ਹੀ ਨਹੀਂ ਲਿਆ। ਉਹ ਇਸ ਤਰ੍ਹਾਂ ਲੱਗਦਾ ਕਿ ਉਹ ਮਸਲਾ ਹੀ ਸਾਰਾ ਖਤਮ ਹੋ ਗਿਆ ਕਿ ਕਿੱਥੇ Interview ਹੋਈ, ਕਿੱਥੇ ਨਹੀਂ ਹੋਈ। ਤਾਂ ਉਦੋਂ ਜਿਸ ਤਰੀਕੇ ਨਾਲ ਬਠਿੰਡਾ ਜੇਲ੍ਹ ਤੋਂ ਜਾਂ ਕਿਤੇ ਪੰਜਾਬ ਦੀ ਜੇਲ੍ਹ ਤੋਂ Interview ਹੋਈ, ਅਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਕਿੱਥੋਂ ਹੋਈ। ਵਿਰੋਧੀ ਵੱਖਰੀ ਵੱਖਰੀ ਜੇਲ੍ਹਾਂ ਦਾ ਨਾਮ ਦਿੰਦੇ ਆ, ਪਰ ਪੰਜਾਬ ਸਰਕਾਰ ਉਸ ਵਕਤ ਜ਼ਰੂਰ ਬੁਰੀ ਤਰ੍ਹਾਂ ਫਸ ਗਈ ਸੀ।
ਤਾਂ ਸੁਖਵਿੰਦਰ ਜੀ, ਫਿਰ ਉਸ ਨੂੰ ਗੁਜਰਾਤ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤੇ ਤੁਹਾਨੂੰ ਸ਼ਾਇਦ ਇਸ ਗੱਲ ਦਾ ਪਹਿਲਾਂ ਵੀ ਮੈਂ ਜ਼ਿਕਰ ਕੀਤਾ, ਮੈਂ ਫਿਰ ਯਾਦ ਕਰਾਦਾ ਆਪਣੇ ਦਰਸ਼ਕਾਂ ਨੂੰ, ਇਸ ਵੇਲੇ ਗੁਜਰਾਤ ਜੇਲ੍ਹ ਦੇ ਵਿੱਚ ਜਾਂ ਗੁਜਰਾਤ ਸਰਕਾਰ ਵੱਲੋਂ ਇੱਕ ਅਜਿਹੀ ਧਾਰਾ ਉੱਤੇ ਫਿੱਟ ਕੀਤੀ ਗਈ ਆ ਕਿ ਉਸ ਨੂੰ ਹੁਣ ਕਿਸੇ ਵੀ ਜੇਲ੍ਹ ਵਿੱਚ ਨਹੀਂ ਲਿਆਂਦਾ ਜਾ ਸਕਦਾ। ਜਿੱਥੇ ਵੀ ਉਹਨੇ ਗੱਲ ਕਰਨੀ ਆ, ਉਹ ਆਨਲਾਈਨ ਹੋ ਕੇ ਹੀ ਆਪਣੀ ਤਰੀਕ ਭੁਗਤੇਗਾ, ਚਾਹੇ ਉਹ ਪੰਜਾਬ ਹੋਵੇ, ਚਾਹੇ ਉਹ ਦਿੱਲੀ ਹੋਵੇ, ਭਾਵ ਕਿ ਦੇਸ਼ ਦਾ ਕੋਈ ਵੀ ਪ੍ਰਾਂਤ ਹੋਵੇ, ਕਿਸੇ ਵੀ ਅਦਾਲਤ 'ਚ ਉਹਦੇ ਖਿਲਾਫ ਜੇ ਕੇਸ ਚੱਲ ਰਿਹਾ ਤਾਂ ਉਸ ਨੂੰ ਜਿਸਮਾਨੀ ਪੱਧਰ ਤੇ ਜਾਂ ਸਰੀਰਕ ਤੌਰ ਤੇ ਉੱਥੇ ਨਹੀਂ ਲਿਆਂਦਾ ਜਾ ਸਕਦਾ, ਕੇਵਲ ਤੇ ਕੇਵਲ ਆਨਲਾਈਨ ਉਸ ਦੀ ਹਾਜ਼ਰੀ ਜਿਹੜੀ ਪਵਾਈ ਜਾ ਸਕਦੀ ਆ। ਇਹ ਉਸ ਨੂੰ ਬਕਾਇਦਾ ਤੌਰ ਤੇ ਜਿਹੜੀ ਫੈਸਿਲਿਟੀ ਅਵੇਲ ਕੀਤੀ ਗਈ ਤਾਂ ਕਿ ਕਾਰਨ ਇਹ ਦੱਸਿਆ ਗਿਆ ਕਿ ਉਸ ਦੀ ਜਾਨ ਨੂੰ ਖਤਰਾ ਹੈਗਾ, ਉਹਨੂੰ ਉੱਥੋਂ ਹੀ ਕਰਵਾਇਆ ਜਾਵੇ। ਇਹ ਖਾਸ ਤੌਰ ਤੇ ਉਸ ਧਾਰਾ ਦੇ ਅੰਤਰਗਤ ਉਸ ਨੂੰ ਇਹ ਸਹੂਲਤ ਜਿਹੜੀ ਉੱਥੇ ਦਿੱਤੀ ਹੋਈ ਆ। ਤੇ ਦੂਜੇ ਬੰਨੇ ਜੇਕਰ ਹੁਣ ਉਹ ਜੇਲ੍ਹ 'ਚ ਬੈਠਾ ਸ਼ਹਿਜ਼ਾਦ ਭੱਟੀ ਨੂੰ ਈਦ ਦੀਆਂ ਮੁਬਾਰਕਬਾਦ ਦਿੰਦਾ, ਉਹ ਵੀ ਵੀਡੀਓ ਕਾਲ ਦੇ ਰਾਹੀਂ, ਤਾਂ ਸੁਖਵਿੰਦਰ ਜੀ ਫਿਰ ਦਾਲ ਕਾਲੀ ਨਹੀਂ, ਦਾਲ 'ਚ ਕਾਲਾ ਨਹੀਂ ਆ, ਫਿਰ ਦਾਲ ਹੀ ਕਾਲੀ ਆ, ਚਾਹੇ ਉਹ ਪੰਜਾਬ ਦੀ ਜੇਲ੍ਹ ਹੋਵੇ ਤੇ ਚਾਹੇ ਦਿੱਲੀ ਦੀ ਤਿਹਾੜ ਜੇਲ੍ਹ ਹੋਵੇ ਤੇ ਚਾਹੇ ਫਿਰ ਗੁਜਰਾਤ ਦੀ ਜੇਲ੍ਹ ਹੋਵੇ, ਕੋਈ ਵੀ ਜੇਲ੍ਹ ਹੋਵੇ, ਸਰਕਾਰਾਂ ਪਤਾ ਨਹੀਂ ਉਹਨੂੰ ਕਿਸ ਖਾਤਰ ਵਰਤਦੀਆਂ ਪਈਆਂ ਨੇ ਜਾਂ ਕਿਸ ਕਰਕੇ ਉਹਨੂੰ ਸੁਰੱਖਿਆ ਜਿਹੜੀਆਂ ਮੁਹੱਈਆ ਕਰਵਾ ਰਹੀਆਂ ਨੇ, ਤੇ ਜਾਂ ਸਾਰਾ ਕੁਝ ਤਾਣਾ ਬਾਣਾ ਇੰਨੇ ਤਰੀਕੇ ਨਾਲ ਉਲਝਿਆ ਕਿ ਉਹਦੇ ਵਾਸਤੇ ਗੁਜਰਾਤ ਜੇਲ੍ਹ ਵੀ ਕੁਝ ਨਹੀਂ, ਤਿਹਾੜ ਜੇਲ੍ਹ ਵੀ ਕੁਝ ਨਹੀਂ, ਜਿੱਥੇ ਉਹ ਜਾਂਦਾ ਆਪਣੀ ਮਨਮਰਜ਼ੀ ਉਹ ਕਰਦਾ ਹੈਗਾ। ਬਾਕੀ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਇਹਦੇ ਸੰਬੰਧੀ ਗੰਭੀਰ ਸਵਾਲ ਉਠਾਏ ਨੇ, ਇਹ ਵਾਕਿਆ ਹੀ ਜਾਂਚ ਦੀ ਮੰਗ ਕਰਦੇ, ਪਰ ਸੁਖਵਿੰਦਰ ਜੀ ਜਾਂਚ ਕਰਨੀ ਕਿਹਨੇ ਆ? ਜਾਂਚ ਵੀ ਤਾਂ ਸਾਡੇ ਵਰਗੇ ਜਿਹੜੇ ਉਹ ਬੰਦੇ ਨੇ ਉਹਨਾਂ ਨੇ ਕਰਨੀ ਆ। ਜੇਕਰ ਇੱਕ ਸਧਾਰਨ ਬੰਦਾ ਜਿਹੜਾ ਗੈਂਗਸਟਰ ਫੜਿਆ ਹੁੰਦਾ ਪੁਲਿਸ ਨੇ, ਇੰਸਪੈਕਟਰ ਨੂੰ ਬੀਅਰ ਪਿਆਉਂਦਾ, ਉਹ ਬੀਅਰ ਪਿਆ ਕੇ ਕੁਝ ਪੈਸੇ ਦਿੰਦਾ ਤੇ ਆਪਣੀ ਉਹ ਗੈਂਗਸਟਰ ਆਪਣੀ ਸਹੇਲੀ ਨਾਲ ਰਾਤ ਬਿਤਾਉਂਦਾ ਤੇ ਬਾਅਦ ਚ ਪੁਲਿਸ ਦੇ ਕਬਜ਼ੇ ਚੋਂ ਵੀ ਉਹ ਫਰਾਰ ਹੋ ਜਾਂਦਾ। ਤੇ ਜਿੱਥੇ ਇਹੋ ਜਿਹੇ ਅਧਿਕਾਰੀ ਹੋਣ ਤਾਂ ਉੱਥੇ ਫਿਰ lawrence bishnoi ਵਰਗੇ ਬੰਦੇ ਨੂੰ ਵੀਡੀਓ ਕਾਨਫਰੰਸ ਕਰਨ ਲੱਗਿਆ ਸੁਖਵਿੰਦਰ ਜੀ ਕੋਈ ਔਖ ਜਿਹੜੀ ਆ ਉਹ ਲੱਗਦੀ ਨਹੀਂ। ਗੱਲ ਤਾਂ ਜ਼ਰੂਰੀ ਇਹ ਆ ਕਿ ਜਿਹੜੇ ਵੀ ਵਿਅਕਤੀ ਹਨ ਉਹ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਂਦੇ ਆ, ਪਰ ਲੱਗਦਾ ਇਸ ਹਮਾਮ 'ਚ ਸਾਰੇ ਹੀ ਨੰਗੇ ਆ, ਚਾਹੇ ਉਹ ਪੰਜਾਬ ਸਰਕਾਰ ਦੀ ਮਾਫ ਕਰਨਾ, ਚਾਹੇ Aam Aadmi Party ਦੀ ਪੰਜਾਬ ਸਰਕਾਰ ਹੋਵੇ ਤੇ ਚਾਹੇ ਭਾਜਪਾ ਦੀ ਗੁਜਰਾਤ ਸਰਕਾਰ, ਉਸ ਹਮਾਮ 'ਚ ਸੁਖਵਿੰਦਰ ਜੀ ਸਾਰੇ ਨੰਗੇ ਹੀ ਨਜ਼ਰ ਆਉਂਦੇ ਆ। ਦੇਖੋ ਅਗਲੇ ਦਿਨਾਂ 'ਚ ਭਾਣੇ ਹੋਰ ਕੀ ਵਾਪਰਦੇ ਨੇ। ਜੇਕਰ ਇਹੋ ਜਿਹਾ ਕੁਝ ਜੇਲ੍ਹਾਂ ਦੇ ਵਿੱਚੋਂ ਹੋ ਰਿਹਾ ਤਾਂ ਸਰਕਾਰ ਦੇ ਫਿਰ ਉਹਨਾਂ ਦਾਅਵਿਆਂ ਦੀ ਫੂਕ ਜਿਹੜੀ ਜ਼ਰੂਰ ਨਿਕਲ ਜਾਂਦੀ ਹੈ, ਜਿੱਥੇ ਉਹ ਕਹਿੰਦੇ ਨੇ ਕਿ ਹਾਂ ਭਈ ਉਹ ਜੇਲ੍ਹ ਸੁਰੱਖਿਅਤ ਜੇਲ੍ਹ ਆ, ਉੱਥੇ ਚਿੜੀ ਨਹੀਂ ਪਰ ਮਾਰ ਸਕਦੀ, ਪਰ ਜਿੱਥੇ ਵੀਡੀਓ ਕਾਨਫਰੰਸ ਰਾਹੀਂ ਕਾਲਾਂ ਹੁੰਦੀਆਂ ਹੋਣ ਉੱਥੇ ਸਰਕਾਰ ਦੀ ਜਿਹੜੀ ਕਾਰਜਸ਼ੈਲੀ ਤੇ ਉੱਤੇ ਸੁਭਾਵਿਕ ਆ ਪ੍ਰਸ਼ਨ ਚਿੰਨ੍ਹ ਜਿਹੜੇ ਸੁਖਵਿੰਦਰ ਜੀ ਲੱਗ ਜਾਂਦੇ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਦੇ ਵੱਲੋਂ ਜਿਹੜੀ ਉਹ ਸਾਡੇ ਨਾਲ ਗੱਲਬਾਤ ਕੀਤੀ ਗਈ ਇਹਨਾਂ ਖਬਰਾਂ ਦੇ ਉੱਪਰ, ਤੇ ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।